ਇੱਕ ਵੀਡੀਓ ਵਾਇਰਲ ਹੋ ਰਿਹਾ ਤੁਹਾਡੇ ਮਾਤਾ ਪਿਤਾ ਤੇ ਤੁਹਾਡਾ।
ਹਾਂਜੀ ਹਾਂਜੀ ਵੀਰੇ।
ਕੀ ਮਸਲਾ ਕੀ ਹੈ ਜੀ? ਤੁਸੀਂ ਇਸ ਤਰੀਕੇ ਦੇ ਨਾਲ ਆਪਣੇ ਮਾਤਾ ਪਿਤਾ ਨੂੰ ਕਿਉਂ ਕੁੱਟ ਰਹੇ ਸੀਗੇ?
ਉਹ ਬਈ ਚਾਰ ਸਾਲ ਹੋ ਗਏ ਸਾਡਾ ਕਲੇਸ਼ ਚੱਲਦੇ ਨੂੰ, ਘਰ ਦਾ ਘਰ ਦਾ ਕਲੇਸ਼ ਸੀਗਾ ਮੇਰੇ ਘਰ ਘਰ ਦੀਆਂ ਗੱਲਾਂ ਨੂੰ ਲੈ ਕੇ, ਤੇ ਜਿਹੜਾ ਸੁਲਝ ਨਹੀਂ ਰਿਹਾ ਸੀ ਕਿਸੇ ਵੀ ਨਾ ਰਿਸ਼ਤੇਦਾਰ ਤੋਂ, ਨਾ ਹੀ ਪੁਲਿਸ ਪਾਰਟੀ ਤੋਂ, ਨਾ ਹੀ ਆਪਣੇ ਪੰਚਾਇਤਾਂ ਤੋਂ, ਵੀ ਕੋਈ ਉਸ ਉਸ ਨੂੰ ਸਮਝ ਨਹੀਂ ਪਾ ਰਿਹਾ ਸੀ ਵੀ ਅਸਲ 'ਚ ਰੌਲਾ ਕੀ ਹੈ ਤੇ ਇਹਦਾ ਹੱਲ ਕੀ ਕੱਢਿਆ ਜਾਵੇ।
ਅੱਛਾ।
ਕਿਉਂਕਿ ਨੋਰਮਲੀ ਤੌਰ ਤੇ ਹੁੰਦਾ ਕਿ ਸਾਰਾ ਕੁਝ ਵੀ ਜਿਹੜਾ ਆਪਣਾ ਵੀ ਮਾਂ ਬੱਚਿਆਂ ਨੂੰ ਗਲਤ ਠਹਿਰਾਇਆ ਜਾ ਸਕਦਾ, ਵੀ ਮਾਂ ਪਿਓ ਬਹੁਤ ਸਹੀ ਹੋ ਸਕਦੇ ਆ, ਪਰ ਇੱਦਾਂ ਦਾ ਕੁਝ ਨਹੀਂ ਹੈਗਾ। ਜਦੋਂ ਜਦੋਂ ਪਿੰਡ 'ਚ ਪੁੱਛੋਗੇ ਜਾਂ ਜਦੋਂ ਗੱਲਾਂ ਦੀਆਂ ਤਹਿਆਂ ਤੱਕ ਜਾਓਗੇ ਤਾਂ ਪਤਾ ਲੱਗਦਾ ਕਿ ਯਾਰ ਮਾਂ ਪਿਓ ਗਲਤ ਆ, ਉਹ ਨਸ਼ੇ ਕਰਦੇ ਆ। ਮੈਂ ਰੋਕਦਾ ਸੀ, ਮੇਰਾ ਮਾਮਾ ਮੇਰੇ ਘਰ ਨੂੰ ਖਰਾਬ ਕਰਦਾ ਸੀ, ਮੇਰੇ ਘਰ ਤੋਂ ਮੇਰੇ ਮਾਂ ਪਿਓ ਨੂੰ ਨਸ਼ੇ ਤੇ ਲਾਇਆ ਮੇਰੇ ਉਹਨੇ, ਮੇਰੇ ਮਾਮੇ ਨੇ, ਮਤਲਬ ਗੋਲੀਆਂ ਗੋਲੀਆਂ ਖਾਣ ਲਾਤਾ, ਸ਼ਰਾਬਾਂ ਸ਼ਰੂਬਾਂ ਵੇਚਣ ਲਾਤਾ, ਤੇ ਮੈਂ ਇੱਕ ਨਿਹੰਗ ਸਿੰਘ ਆ।
ਹੂੰ
ਤੇ ਹੁਣ ਮੇਰੇ ਸਾਹਮਣੇ ਮੈਂ ਪੋਥੀ ਰੱਖੀ ਆ ਡਰਾਇੰਗ ਰੂਮ ਦੇ ਵਿੱਚ, ਮੈਂ ਪਾਠ ਕਰ ਰਿਹਾ, ਸਹਿਜ ਪਾਠ ਕਰ ਰਿਹਾ, ਤੇ ਚਾਰ ਬੀੜਾਂ ਮਲਦੇ ਆ ਰਹੇ, ਸਿਗਰਟਾਂ ਪੀਂਦੇ ਆ ਰਹੇ, ਤੇ ਮੈਂ ਕਿਵੇਂ ਜਰ ਲਾ ਉਹਨਾਂ ਨੂੰ।
ਹੂੰ
ਤੇ ਇਹਨਾਂ ਗੱਲਾਂ ਨੂੰ ਲੈ ਕੇ ਕਲੇਸ਼ ਸੀਗਾ। ਫਿਰ ਛੇ ਜਨਵਰੀ ਦੋ ਹਜ਼ਾਰ ਤੇਈ, ਜਾਣੀ ਕਿ ਪਿਛਲੇ ਸਾਲ, ਅਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਨਮ ਦਿਹਾੜਾ ਹੁੰਦਾ ਜਿਹੜਾ ਆਪਣੇ ਪਿੰਡ ਮਨਾਇਆ ਗਿਆ ਸੀ ਉਸ ਦਿਨ। ਤੇ ਮੈਂ ਗੁਰਦੁਆਰਾ ਸਾਹਿਬ ਤੋਂ ਵਾਪਸ ਮਤਲਬ ਸ਼ਾਮ ਨੂੰ ਘਰੇ ਆ ਗਿਆ। ਜਦੋਂ ਤੇ ਆ ਕੇ ਆਪਣਾ ਨਿਤਨੇਮ ਕਰਕੇ ਮੈਂ ਸੌਂ ਗਿਆ।
ਹੂੰ
ਮੇਰਾ ਮਾਮਾ ਦੋ ਤਿੰਨ ਬੰਦੇ ਹੋਰ ਬਾਹਰੋਂ ਭਈਏ ਭੁਈਏ ਲੈ ਕੇ ਆਏ ਸੀ। ਇਹ ਜਦੋਂ ਮੈਨੂੰ ਉਸ ਦਿਨ ਮੇਰਾ ਮਰਡਰ ਹੋਣਾ ਸੀਗਾ। ਇਹ ਮਰਡਰ ਮੇਰੇ ਮਾਂ ਪਿਓ ਨੇ ਪਲਾਨ ਕੀਤਾ ਸੀਗਾ, ਮੁੰਡਾ ਮਾਰ ਦੋ, ਨਹਿਰਾਂ ਸੁੱਟ ਦੋ, ਧੁੰਦਾਂ ਪੈਂਦੀਆਂ ਨੇ, ਪਿੰਡ ਵਿੱਚ ਦੋ ਵੱਡੀਆਂ ਨਹਿਰਾਂ ਲੰਘਦੀਆਂ ਜਿਹੜੀਆਂ ਰਾਜਸਥਾਨ ਫੀਡਰ ਜਾਂਦੀਆਂ, ਧੁੰਦਾਂ ਪੈਂਦੀਆਂ ਨੇ, ਦਾ ਕੋਈ ਪਤਾ ਨਹੀਂ ਲੱਗਦਾ ਕਿਹੜੇ ਟਾਈਮ ਆਉਂਦਾ ਕਿਹੜੇ ਟਾਈਮ ਨਾ, ਉਹਨਾਂ ਲੋਕਾਂ ਨੂੰ ਪਤਾ ਹੁੰਦਾ। ਮੇਰਾ ਵਾਕਿਆ ਨਹੀਂ ਕਿਸੇ ਨੂੰ ਪਤਾ ਹੁੰਦਾ ਕਿਹੜੇ ਟਾਈਮ ਆਉਂਦਾ ਕਿਹੜੇ ਟਾਈਮ ਜਾਂਦਾ।
ਹੂੰ
ਕਿੰਨੇ ਰੇਸ ਸਵੇਰੇ ਆਈਦਾ ਵੀ ਜਾਂ ਵੀ ਆਪਣੇ ਵੀ ਕਿਸੇ ਨੂੰ ਪਤਾ ਨਹੀਂ ਮੈਂ ਨਿਹੰਗਾਂ 'ਚ ਰਹਿੰਦਾ ਜਾਂ ਵੀ ਚੱਕਰਵਰਤੀ ਰਹੀਦਾ, ਤੇ ਵੀ ਕੀ ਪਤਾ ਕਿੱਥੇ ਰਹਿੰਦਾ ਕਿੱਥੇ ਨਹੀਂ, ਬਾਬਿਆਂ ਨਾਲ ਜਾਂਦਾ, ਇਹਨਾਂ ਨਾਲ ਜਾਂਦਾ, ਉਹਨਾਂ ਨਾਲ ਜਾਂਦਾ।
ਹੂੰ ਜੀ।
ਜਦੋਂ ਜਿਹੜਾ ਬੰਦਾ ਹੀ ਘਰੋਂ ਬੇਘਰ ਹੋਵੇ ਉਹਨੇ ਕਿੱਥੇ ਰਹਿਣਾ? ਮੈਨੂੰ ਘਰੋਂ ਬੇਘਰ ਇੱਕ ਹਿਸਾਬ ਦਾ
ਪਰ ਪਰ ਇਸ ਤਰੀਕੇ ਦੇ ਨਾਲ ਕਾਨੂੰਨ ਹੱਥ ਦੇ ਵਿੱਚ ਲੈ ਕੇ ਬਜ਼ੁਰਗ ਮਾਂ ਪਿਓ ਨੂੰ ਕੁੱਟਣਾ, ਭਜਾਉਣਾ, ਤਸ਼ੱਦਦ ਢਾਉਣਾ, ਇਹ ਵੀ ਤਾਂ ਠੀਕ ਨਹੀਂ ਨਾ ਜੀ।
ਕੋਈ ਬਜ਼ੁਰਗ ਕੋਈ ਕੋਈ
ਤੁਸੀਂ ਤੁਸੀਂ ਇੱਕ ਬਾਣੇ ਦੇ ਵਿੱਚੋਂ, ਤੁਸੀਂ ਮਰਿਆਦਾ ਦੇ ਵਿੱਚੋਂ, ਨਿਹੱਥੇ ਦੇ ਤਾਂ ਸਿੰਘ ਕਦੇ ਵੀ ਹੱਥ ਹੀ ਨਹੀਂ ਚੁੱਕਦੇ।
ਕੋਈ ਬਜ਼ੁਰਗ ਬਜ਼ੁਰਗ ਨਹੀਂ ਹੈ ਕੋਈ, ਨਹੀਂ ਨਹੀਂ ਬਾਣੀ ਨਹੀਂ ਨਹੀਂ ਬਾਈ ਠੀਕ ਆ, ਨਹੀਂ ਜੀ ਕਰਦਾ ਬਈ ਮਾਂ ਪਿਓ ਤੇ ਹੱਥ ਚੁੱਕਣ ਨੂੰ ਨਹੀਂ ਜੀ ਕਰਦਾ, ਪਰ ਜਦੋਂ ਮੇਰੇ ਦਾੜੇ ਕੇਸ ਪੱਟੇ ਸੀ ਇਹਨਾਂ ਨੇ, ਮੇਰੇ ਮੂੰਹ ਮੇਰੇ ਦਾੜਾ ਫੜ ਕੇ ਮੇਰਾ ਮਾਂ ਪਿਓ ਮੇਰੇ ਮੂੰਹ ਤੇ ਚਪੇੜਾਂ ਸੁੱਟਦੇ, ਨਾਲ ਭਈਆਂ ਜਿਹੜੇ ਬੀੜਾ ਬੂੜਾ ਖਾਂਦੇ ਸੀ ਉਹਨਾਂ ਤੋਂ ਮਨਾਉਂਦੇ ਸੀਗੇ ਵੱਡੇ। ਮੈਂ ਇੱਕ ਦਿਨ ਫੋਨ ਦੇ ਉੱਤੇ ਜਾਂ ਇੰਟਰਵਿਊ ਉੱਤੇ ਮੈਂ ਉਹ ਸ਼ਬਦ ਬੋਲ ਨਹੀਂ ਸਕਦਾ ਜਿਹੜੇ ਉਹਨਾਂ ਨੇ ਬੋਲੇ ਸਿੱਖੀ ਨੂੰ ਲੈ ਕੇ, ਮੇਰੇ ਗੁੱਟਕੇ ਪਾੜ ਕੇ ਸੁੱਟਤੇ ਉਹਨਾਂ ਨੇ।
ਤੁਸੀਂ ਉਦੋਂ ਕੰਪਲੇਂਟ ਕਰਨੀ ਸੀ, ਤੁਸੀਂ ਥਾਣੇ ਜਾਣਾ ਸੀਗਾ, ਪੁਲਿਸ ਕੰਪਲੇਂਟ ਕਰਦੇ ਕਿ ਮੈਨੂੰ ਮੇਰਾ ਮਾਂ ਪਿਓ ਤੰਗ ਕਰਦਾ ਹੈਗਾ।
ਕਿਵੇਂ ਕੀਤੀ ਕੀਤੀ ਆ ਕੀਤੀ ਚਾਰ ਸਾਲਾਂ ਤੋਂ ਕੀਤੀ ਆ। ਹਿਊਮਨ ਰਾਈਟਸ ਵਾਲਿਆਂ ਨੂੰ ਫੋਨ ਕੀਤਾ ਸੀਗਾ ਕਿ ਮੇਰੇ ਮਾਂ ਪਿਓ ਮੈਨੂੰ ਬਹੁਤ ਤੰਗ ਕਰ ਰਹੇ, ਕਿ ਪਲੀਜ਼ ਮੈਂ ਥੋੜਾ ਐਜੂਕੇਟਡ ਜਿਹਾ ਬੰਦਾ ਕਿ ਮਤਲਬ ਇਹਨਾਂ ਨੂੰ
ਤੁਸੀਂ ਕੋਰਟ ਕੇਸ ਕਰ ਲੈਂਦੇ ਜੇ ਪੁਲਿਸ ਤੁਹਾਡੀ ਸੁਣਵਾਈ ਨਹੀਂ ਕਰ ਰਹੀ ਸੀ, ਤੁਹਾਨੂੰ ਲੱਗਦਾ ਸੀ ਤੁਸੀਂ ਕੋਰਟ ਅਦਾਲਤ ਚਲੇ ਜਾਂਦੇ, ਤੁਸੀਂ ਮੀਡੀਆ ਮੂਹਰੇ ਆ ਜਾਂਦੇ, ਤੁਸੀਂ ਮੀਡੀਆ ਦਾ ਸਹਾਰਾ ਲੈਣਾ ਸੀ, ਪਿੰਡ ਦੇ ਪੰਚਾਇਤ ਕੋਈ ਮੈਂਬਰ ਸਰਪੰਚ ਤੁਸੀਂ।
ਬਈ ਨਹੀਂ ਨਹੀਂ ਆਉਂਦਾ ਸੀਗਾ, ਨਹੀਂ ਆਉਂਦਾ। ਪਿੰਡ ਦੀ ਪੰਚਾਇਤ ਆਉਂਦੀ, ਉਹ ਕਹਿੰਦੇ ਬਈ ਕੀ ਹੱਲ ਕਰੀਏ, ਤੁਹਾਡਾ ਹੱਲ ਹੀ ਨਹੀਂ ਲੱਭ ਰਿਹਾ।
ਕਿਸੇ ਨੂੰ ਕੋਈ ਹੱਲ ਲੱਭੇ ਤਾਂ ਹੀ ਕੋਈ ਹੱਲ ਕਰੇ, ਕਿਸੇ ਨੂੰ ਪ੍ਰੋਬਲਮ ਨਹੀਂ ਸਮਝ ਆਉਂਦੀ ਪ੍ਰੋਬਲਮ ਕੀ ਆ। ਉਹ ਇਲਜ਼ਾਮ ਇਹ ਲਾਉਂਦੇ ਆ ਕਿ ਮੈਂ ਨਸ਼ੇ ਕਰਦਾ। ਪੁਲਿਸ ਨੇ ਮੈਨੂੰ ਖੁਦ ਚੱਕਿਆ ਵੀ ਤੈਨੂੰ ਨਸ਼ਾ ਛੁਡਾਊ ਕੇਂਦਰ ਸਿੱਟਣਾ। ਪੁਲਿਸ ਨੇ ਮੈਨੂੰ ਨਸ਼ਾ ਛੁਡਾਊ, ਇੱਕ ਨਿਹੰਗ, ਸੁਣੋ ਇੱਕ ਗੱਲ, ਇੱਕ ਨਿਹੰਗ ਸਿੰਘ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਜਾਵੇ, ਠੀਕ ਆ, ਹੋ ਸਕਦਾ ਕੋਈ ਕਰਦੇ ਹੋਣ, ਠੀਕ ਹੈ, ਮੈਨੂੰ ਨਹੀਂ ਪਤਾ, ਪਰ ਮੈਂ ਕੋਈ ਨਸ਼ੇ ਨਹੀਂ ਕਰਦਾ। ਨਸ਼ਾ ਛੁਡਾਊ ਕੇਂਦਰ ਵਾਲੇ ਕਹਿੰਦੇ ਮੈਨੂੰ ਵੇਖ ਕੇ ਬਾਬਾ ਯਾਰ ਵੀ ਦਮਾਲਾ ਚੜਿਆ ਯਾਰ, ਵੀ ਤੂੰ ਕੀ ਨਸ਼ੇ ਕਰਦਾ? ਮੈਂ ਬਈ ਤੁਸੀਂ ਚੈੱਕ ਕਰ ਲਓ। ਉਹਨਾਂ ਨੇ ਮੇਰਾ ਟੈਸਟ ਲਿਆ, ਦੋ ਦਿਨਾਂ ਬਾਅਦ ਕਹਿੰਦੇ ਬਈ ਚਲਾ ਜਾ ਆਪਦੇ ਘਰੇ। ਉਹ ਪੁਲਿਸ ਨੂੰ ਫੋਨ ਲਾਈ ਬੰਦਾ ਲੈ ਜਾਓ ਆਪਦਾ। ਪੁਲਿਸ ਕਹਿੰਦੇ ਸਾਡਾ ਤਾਂ ਬੰਦਾ ਹੀ ਨਹੀਂ ਇਹ। ਕਹਿੰਦੇ ਕੋਈ ਫੜਾਇਆ ਗਾ ਤੂੰ? ਕਹਿੰਦੇ ਨਸ਼ੇ ਨਹੀਂ, ਕਹਿੰਦੇ ਨਸ਼ੇ ਕਰਦਾ, ਕਹਿੰਦੇ ਕੋਈ ਨਸ਼ੇ ਨਹੀਂ ਕਰਦਾ, ਟੈਸਟ ਆਇਆ ਕੁਛ ਨਹੀਂ ਆਇਆ ਇਹਦੇ ਵਿੱਚ। ਇਹ ਕਰੈਕਟਰ ਅਸੈਸੀਨੇਟ
ਤੁਸੀਂ ਤਾਂ ਆਪਦੇ ਮਾਂ ਪਿਓ ਤੇ ਵੀ ਕਹਿ ਰਹੇ ਹੋ, ਫਿਰ ਤੁਹਾਡੇ ਮਾਂ ਪਿਓ ਦਾ ਵੀ ਕੀ ਸਬੂਤ ਆ ਤੁਹਾਡੇ ਕੋਲ ਕਿ ਉਹ ਨਸ਼ੇ ਕਰਦੇ ਨੇ?
ਬਾਈ ਮੈਂ ਲਾਈਵ ਕਹਿ ਰਿਹਾ, ਤੁਸੀਂ ਨਾਲ ਰਿਕਾਰਡ ਰਿਕਾਰਡਡ ਹੈ ਤੇ ਮੈਂ ਕਹਿੰਦਾ ਮੈਂ ਪਿੰਡ ਆ ਜਾਂਦਾ, ਮੇਰੇ ਪਿੰਡ ਵਾਲੇ ਇਕੱਠੇ ਹੋ ਜਾਂਦੇ ਆ, ਤੁਹਾਡਾ ਚੈਨਲ ਆ ਜਾਂਦਾ ਉੱਥੇ, ਤੁਸੀਂ ਮੇਰਾ ਬਲੱਡ ਟੈਸਟ ਲੈ ਲਓ, ਮੇਰੇ ਮਾਂ ਪਿਓ ਦਾ ਬਲੱਡ ਟੈਸਟ ਲੈ ਲਓ।
ਹੂੰ। ਤੁਹਾਡੇ ਮਾਤਾ ਪਿਤਾ ਤਾਂ ਕਹਿ ਰਹੇ ਨੇ, ਉਹ ਕਹਿੰਦੇ ਕਿ ਜ਼ਮੀਨ ਦਾ ਰੌਲਾ ਸੀ, ਸਾਥੋਂ ਜ਼ਮੀਨ ਮੰਗੀ ਜਾ ਰਹੀ ਹੈ ਕਿ ਜ਼ਮੀਨ ਮੇਰੇ ਨਾਂ ਲਵਾਓ, ਅਸੀਂ ਮਨਾ ਕਰਤਾ।
ਕੋਈ ਕੋਈ ਕਿਸੇ ਨੇ ਕੋਈ ਜ਼ਮੀਨ ਨਹੀਂ ਮੰਗੀ। ਜੇ ਹਾਂ ਪਿੰਡ ਵਾਲੇ ਜ਼ਰੂਰ ਕਹਿੰਦੇ ਉਹਨਾਂ ਦਾ ਹੱਕ ਉਹਨੂੰ ਦੇ ਦਿਓ। ਮੈਂ ਨਹੀਂ ਮੰਗਿਆ ਕੁਛ ਉਹਨਾਂ ਨੂੰ, ਮੈਂ ਨਹੀਂ ਕਦੇ ਮੰਗਿਆ ਵੀ ਮੈਨੂੰ ਦਿਓ। ਮੈਂ ਬੁਲਟ ਮੰਗਦਾ ਸੀ, ਮੈਨੂੰ ਵੀ ਜਿਹੜਾ ਮੇਰਾ ਘਰ, ਮੈਨੂੰ ਬਾਈਕ ਮੈਨੂੰ ਬਾਈਕ ਚਾਹੀਦੀ ਹੈ, ਬਾਈਕ ਦੇ ਦਿਓ।
ਹੂੰ।
ਬਾਈਕ ਨਹੀਂ ਦਿੰਦੇ। ਮੈਂ ਮੇਰਾ ਮੈਂ ਮੇਰੇ ਘਰ ਦੀ ਬਾਈਕ ਆ ਬੁਲਟ ਬਾਈਕ, ਠੀਕ ਹੈ, ਮੈਂ ਨਹੀਂ ਯੂਜ਼ ਕਰ ਸਕਦਾ। ਮੇਰੇ ਘਰੇ ਗੱਡੀ ਫਾਰਚੂਨਰ ਮੈਂ ਨਹੀਂ ਯੂਜ਼ ਕਰ ਸਕਦਾ। ਮੇਰੇ ਘਰੇ ਫੋਰ ਟਰੈਕਟਰ ਖੜਾ, ਮੈਂ ਨਹੀਂ ਯੂਜ਼ ਕਰ ਸਕਦਾ, ਪਰ ਲੋਕੀ ਕਰ ਸਕਦੇ ਜਿਨ੍ਹਾਂ ਨਾਲ ਮੇਰਾ ਕੋਈ ਖੂਨ ਦਾ ਜਾਂ ਜਾਤ ਦਾ ਕੋਈ ਲੈਣਾ ਦੇਣਾ ਨਹੀਂ, ਨਾ ਮੇਰੀ ਜਾਤ ਨਾ ਮੇਰੇ ਰਿਸ਼ਤੇਦਾਰ, ਨਾ ਮੇਰਾ ਖੂਨ ਦਾ ਕੋਈ ਰਿਸ਼ਤਾ।
ਤੁਸੀਂ ਆਪਦੇ ਮਾਮਾ ਜੀ ਤੇ ਇਲਜ਼ਾਮ ਲਾ ਰਹੇ ਹੋ, ਜੇ ਤੁਹਾਨੂੰ ਲੱਗਦਾ ਸੀ ਤੁਹਾਡੇ ਮਾਮਾ ਜੀ ਤੁਹਾਨੂੰ ਨੁਕਸਾਨ ਪਹੁੰਚਾ ਰਹੇ ਨੇ ਜਾਂ ਉਹ ਤੁਹਾਨੂੰ ਕੁਝ ਕਰ ਰਹੇ ਨੇ, ਤੁਸੀਂ ਉਹਨਾਂ ਦੇ ਖਿਲਾਫ ਕੇਸ ਕਰ ਦਿੰਦੇ, ਕੰਪਲੇਂਟ ਕਰਦੇ, ਤੁਸੀਂ ਤੁਸੀਂ ਨਿਹੰਗ ਸਿੰਘ ਜਥੇਬੰਦੀਆਂ ਦੇ ਵਿੱਚ ਚਲੇ ਜਾਂਦੇ, ਉਹਨਾਂ ਨੂੰ ਜਾ ਕੇ ਗੱਲ ਦੱਸਦੇ।
ਉਹ ਬਾਈ ਇੱਕ ਇੱਕ
ਪਰ ਤੁਸੀਂ ਆਪ ਆਪਣੇ ਹੱਥ ਦੇ ਵਿੱਚ ਕਾਨੂੰਨ ਲੈ ਲਿਆ, ਤੁਸੀਂ ਆਪ ਖੁਦ ਜਾ ਕੇ ਇੱਕ ਬਜ਼ੁਰਗ ਨੂੰ, ਮਾਤਾ ਪਿਤਾ ਨੂੰ ਤੁਸੀਂ।
ਬਾਈ ਇੱਕ ਇੱਕ ਜਿਹੜੀ ਬਾਈ ਹਾਂ ਨਾ ਦੇਖੋ, ਹਾਂ ਜਿਹੜੀ ਕੋਈ ਗੱਲ ਆ ਨਾ ਬਜ਼ੁਰਗ ਨੂੰ ਬਜ਼ੁਰਗ ਨੂੰ ਉਹ ਬਜ਼ੁਰਗ ਨੇ ਟੰਬਾ ਫੜ ਕੇ ਜਿਵੇਂ ਪਸ਼ੂਆਂ ਨੂੰ ਕੁੱਟੀਦਾ ਨਾ, ਏਦਾਂ ਕੁੱਟਿਆ ਮੈਨੂੰ, ਮੇਰੀ ਬਾਂਹ ਤੋੜੀ, ਦੋ ਆਪਰੇਸ਼ਨ ਹੋਏ ਮੇਰੇ।
ਹੂੰ।
ਨਾਲੇ ਕੇਸਾਂ ਨਾਲ ਕੋਈ ਕੰਪਰੋਮਾਈਜ਼ ਹੀ ਹੈ ਨਹੀਂ। ਜਿਹੜਾ ਜਿਹੜਾ ਮੇਰੇ
ਤੇ ਜਦੋਂ ਫਿਰ ਜਦੋਂ ਉਹਨਾਂ ਨੇ ਤੁਹਾਡੇ ਕੇਸਾਂ ਦੀ ਬੇਅਦਬੀ ਕੀਤੀ ਸੀ, ਫਿਰ ਤੁਸੀਂ ਉਦੋਂ ਕਿਉਂ ਨਹੀਂ ਕਾਰਵਾਈ ਕੀਤੀ ਕੋਈ? ਉਦੋਂ ਤੁਸੀਂ ਮੀਡੀਆ ਮੂਹਰੇ ਆਉਂਦੇ, ਉਹ ਤੁਸੀਂ ਇਸ ਤਰੀਕੇ ਦਾ ਕਰਦੇ।
ਬਾਈ ਕੀ ਕੀ
ਅੱਜ ਸਾਰੇ ਲੋਕ ਅੱਜ ਤੁਹਾਨੂੰ ਨਿੰਦਿਆ ਕਰ ਰਹੇ ਨੇ, ਕਹਿ ਰਹੇ ਨੇ ਕਿ ਬਾਣਾ ਪਾ ਕੇ ਦੇਖੋ ਕੀ ਕੁਛ ਕਰ ਰਿਹਾ ਯਾਰ, ਬਾਣੇ ਦਾ ਨਿਰਾਦਰ ਕਰ ਰਿਹਾ ਇਹ।
ਮੈਨੂੰ ਨਹੀਂ ਨਹੀਂ ਉਹ ਬਾਈ ਲੋਕਾਂ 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 ਤੋਂ ਕੋਈ ਸਰਟੀਫਿਕੇਟ ਨਹੀਂ ਲੈਣਾ ਗਾ, ਲੋਕੀ ਸਰਟੀਫਿਕੇਟ ਚੱਕੀ ਰੱਖਦੇ, ਲੋਕਾਂ ਲੋਕਾਂ ਦਾ ਨਹੀਂ ਮੈਨੂੰ ਕੋਈ ਪਰਵਾਹ।
ਹੂੰ।
ਮੈਨੂੰ ਇਹ ਦੱਸੋ ਵੀ ਤੁਸੀਂ ਇਹ ਤੁਸੀਂ ਇਹਦੀ ਨੂੰ ਜੱਜ ਨਾ ਨਾ ਕਰੋ। ਬਾਣੀ ਦੀ ਗੱਲ ਕਦੋਂ ਕਰ ਰਹੇ ਤੁਸੀਂ? ਸਿੱਖੀ ਦੇ ਚੀਜ਼ ਕਾਹਤੋਂ ਗੱਲ ਕਰ ਰਹੇ? ਗੱਲ ਘਰ ਦੀ ਹੋ ਰਹੀ ਹੈ, ਗੱਲ ਸਿੱਧੀ ਘਰ ਦੀ ਕਰੋ, ਪਰ ਬਾਣੇ ਵਾਲੇ ਬਿਨਾਂ ਸਿੱਖੀ ਬਾਰੇ ਗੱਲ ਕਾਹਤੋਂ ਕਰਨੀ ਹੈ?
ਹੂੰ। ਤੁਸੀਂ ਤੁਸੀਂ ਕਮੈਂਟ ਦੇਖੇ, ਤੁਸੀਂ ਵੀਡੀਓ ਦੇਖ ਚੈੱਕ ਕੀਤੀਆਂ? ਤੁਹਾਡੇ ਵੀਡੀਓ ਇੰਨਾ ਵਾਇਰਲ ਹੋ ਰਿਹਾ ਹੈਗਾ, ਉਹਦੇ ਵਿੱਚ ਲੋਕ ਤੁਹਾਡੇ ਬਾਰੇ ਕਿੰਨਾ ਕੁਛ ਕਹਿ ਰਹੇ ਨੇ, ਉਹ ਕਹਿ ਰਹੇ ਨੇ ਕਿ ਯਾਰ ਦੇਖੋ ਇਹ ਬਾਣੇ ਦਾ ਨਿਰਾਦਰ ਕਰ ਰਿਹਾ ਹੈਗਾ।
ਮੈਂ ਨਹੀਂ ਨਹੀਂ ਮੈਂ ਨਹੀਂ ਕਮੈਂਟ ਦੇਖੋ ਉਹ ਨਹੀਂ ਮੈਂ ਨਹੀਂ ਮੈਂ ਨਹੀਂ ਕਮੈਂਟ ਦੇਖੋ। ਬਾਣੇ ਉਹਨਾਂ ਯਾਰ ਜਿੰਨਾ ਜਿਹੜੇ ਮੋਨੇ ਆ ਉਹਨਾਂ ਨੂੰ ਕੀ ਪਤਾ ਬਾਣੇ ਦਾ ਕੀ ਹੁੰਦਾ, ਕੀ ਪ੍ਰਤਾਪ ਹੁੰਦਾ, ਕੀ ਨਹੀਂ। ਉਹਨਾਂ ਉਹਨਾਂ ਨੂੰ ਕੀ ਲੈਣਾ ਦੇਣਾ, ਉਹ ਆਪਦਾ ਠੀਕ ਹੈ ਕਮੈਂਟ ਕਰੀ ਜਾਂਦੇ ਕਰੀ ਜਾਣ, ਮੈਂ ਥੋੜੀ ਕਮੈਂਟ ਪੜਦਾ ਕਰੂੰਗਾ।
ਹੂੰ। ਤੁਹਾਨੂੰ ਪਤਾ ਬਾਣੇ ਦਾ ਕੀ?
ਮੈਨੂੰ ਮੇਰੀ ਬਾਈ ਮੈਂ ਸਿੱਧੀ ਗੱਲ ਕਿ ਮੇਰੀ ਗੱਲ ਸੁਣੋ ਬਾਈ, ਠੀਕ ਹੈ ਤੁਸੀਂ ਇੰਟਰਵਿਊ ਕਰ ਰਹੇ ਆ, ਤੁਸੀਂ ਜਿਹੜੀ ਮੇਰੇ ਘਰ ਦੀ ਲੜਾਈ ਆ ਉਸ ਗੱਲ ਤੇ ਆਓ, ਬਾਣੇ ਬਾਰੇ ਇਹਦੇ ਬਾਰੇ ਆਪਾਂ ਕੋਈ ਗੱਲ ਹੀ ਨਹੀਂ ਕਰਨੀ।
ਹੂੰ ਪਰ ਤੁਸੀਂ
ਨਹੀਂ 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 ਕੋਈ ਗੱਲ ਕੋਈ ਕੋਈ ਗੱਲ ਨਹੀਂ ਕਰਨੀ ਇਹਦੇ ਬਾਰੇ, ਬਾਣੇ ਬਾਰੇ ਕੋਈ ਗੱਲ ਨਹੀਂ ਕਰਨੀ, ਮੈਂ ਨਹੀਂ ਕਰਨ ਦੇਣੀ ਗੱਲ। ਮੈਨੂੰ ਮੇਰੇ ਘਰ ਦੀ ਲੜਾਈ ਆ, ਹਾਂ ਠੀਕ ਹੈ, ਜੀ ਨਹੀਂ ਕਰਦਾ ਮਾਂ ਪਿਓ ਨੂੰ ਕੁੱਟਣ ਨੂੰ, ਤਾਂ ਰਿਸ਼ਤੇਦਾਰ ਪਾਉਂਦਾ ਸੀ ਮੈਂ ਵਿੱਚ, ਮੈਂ ਯਾਰ ਮੇਰੇ ਘਰ ਦਾ ਮਸਲਾ ਹੱਲ ਕਰਾਓ, ਨਹੀਂ ਹੁੰਦਾ।
ਹੂੰ ਹੂੰ ਹੂੰ
ਉਹ ਕਹਿੰਦੇ ਚੱਲ ਇਹਨੂੰ ਕੁਛ ਦੇ ਦਿਓ, ਨਹੀਂ ਦੇਣਾ। ਮੈਂ ਕਿਹਾ ਯਾਰ ਕੁਛ ਤਾਂ ਦਓ, ਮੈਂ ਹੁਣ ਕਿੱਥੇ ਤੁਰਿਆ ਫਿਰਾਂ।
ਤੁਸੀਂ ਫਿਰ ਅੱਜ ਉਹਨਾਂ ਦੇ ਨਾਲ ਜੋ ਸਲੂਕ ਕੀਤਾ ਕਿਉਂ ਕੀਤਾ?
ਹਾਂ
ਤੁਹਾਡੀ ਮੰਗ ਕੀ ਸੀ? ਤੁਸੀਂ ਕੀ ਚਾਹੁੰਦੇ ਹੋ ਉਹਨਾਂ ਤੋਂ? ਕੀ ਤੁਸੀਂ ਜਿਵੇਂ ਇਲਜ਼ਾਮ ਲਾ ਰਹੇ ਹੋ ਵੀ ਨਸ਼ਾ ਛੱਡ ਦੇਣ ਉਹ, ਜਾਂ ਕੀ ਹੋਰ ਤੁਹਾਡੀ ਮੰਗ ਕੀ ਹੈ?
ਮੈਂ ਮੈਂ ਬਾਈ ਤੁਸੀਂ ਯਾਰ ਪਿੰਡ ਜਾਓ, ਪਿੰਡ ਜਾ ਕੇ ਪਹਿਲਾਂ ਪਿੰਡ ਵਾਲੇ ਲੋਕਾਂ ਤੋਂ ਪੁੱਛੋ ਵੀ ਇਹਨਾਂ ਦੇ ਘਰ ਦਾ ਰੌਲਾ ਕੀ ਹੈ,
ਹੂੰ ਹੂੰ
ਠੀਕ ਹੈ ਨਾ। ਪਿੰਡ ਦੇ ਲੋਕ ਤਾਂ ਪਿੰਡ ਦੇ ਲੋਕ ਪਿੰਡ ਦੇ ਲੋਕ ਲੋਕ ਤਾਂ ਉੱਥੇ ਹੀ ਨੇ, ਉਹ ਤਾਂ ਨਹੀਂ ਕਿਤੇ ਆਸੇ ਪਾਸੇ ਚਲੇ ਗਏ। ਮੇਰੇ ਘਰ ਦੇ ਨਾਲ ਨਾ ਗੱਲ ਕਰੋ, ਮੇਰੇ ਨਾਲ ਨਾ ਗੱਲ ਕਰੋ, ਸਿੱਧੀ ਮੇਰੇ ਪਿੰਡ ਦੇ ਲੋਕਾਂ ਨਾਲ ਗੱਲ ਕਰੋ।
ਹੂੰ
ਰੈਂਡਮਲੀ ਜਾ ਕੇ ਰੈਂਡਮਲੀ ਜਾ ਕੇ ਜਿਹਨੂੰ ਮਰਜ਼ੀ ਪੁੱਛ ਲਓ ਵੀ ਕੌਣ ਸਹੀ ਹੈ ਕੌਣ ਗਲਤ।
ਜੀ
ਮੇਰੇ ਪਿੰਡ ਪਿੰਡ ਦਾ ਨਾਂ ਤੁਹਾਨੂੰ ਪਤਾ ਹੋਣਾ, ਪਿੰਡ ਕਿਹੜਾ, ਜ਼ਿਲ੍ਹਾ ਤੁਹਾਨੂੰ ਦੱਸਦਾ, ਤਹਿਸੀਲ ਤੁਹਾਨੂੰ ਦੱਸਦਾ, ਡਾਕਖਾਨਾ ਤੁਹਾਨੂੰ ਦੱਸਦਾ, ਪਿੰਡ ਚਲੇ ਜਾਓ ਮੇਰੇ।
ਹੂੰ ਤੁਹਾਡੇ ਹੋਰ ਕੋਈ ਭੈਣ ਭਾਈ, ਤੁਹਾਡੇ ਤਾਏ ਚਾਚਾ, ਹੋਰ ਕਿਸੇ ਨੇ ਤੁਹਾਡਾ ਮਸਲਾ ਨਹੀਂ ਸੁਲਝਾਉਣ ਦੀ ਕੋਸ਼ਿਸ਼ ਕੀਤੀ?
ਨਹੀਂ ਕੀਤੀ ਬਥੇਰਿਆਂ ਨੇ, ਇਹਨਾਂ ਨੇ ਕੋਸ਼ਿਸ਼ ਵੀ ਕੀਤੀ, ਕੀਤੀ ਬਥੇਰਿਆਂ ਨੇ ਕੋਸ਼ਿਸ਼।
ਹੂੰ
ਪਹਿਲਾਂ ਪੈਂਦੇ ਰਹੇ ਜਦੋਂ ਪਹਿਲਾਂ ਇਹ ਮਤਲਬ ਮੈਂ ਨਹੀਂ ਕੁਛ ਕਹਿੰਦਾ ਹੁੰਦਾ ਸੀ ਇਹਨਾਂ ਨੂੰ, ਮਤਲਬ ਵੈਸੇ ਮੈਂ ਹੁਣ ਹੀ ਆਖਿਆ ਕੋਈ, ਮੈਂ ਤਾਂ ਜਦੋਂ ਮੇਰੀ ਬਾਂਹ ਤੋੜਦੀ ਮੈਂ ਮਾਮੇ ਨੂੰ ਕੁੱਟਿਆ, ਜ਼ਰੂਰ ਕੁੱਟਿਆ ਮਾਮੇ ਨੂੰ ਮੈਂ, ਹੈਂ ਮਾਮੇ ਨੂੰ ਮੈਂ ਜ਼ਰੂਰ ਕੁੱਟਿਆ।
ਹੂੰ ਹੂੰ
ਜਿਵੇਂ ਮੇਰੀ ਬਾਂਹ ਤੋੜੀ ਮੈਂ ਮਾਮੇ ਦਾ ਮੈਂ ਵੀ ਵਡੰਗਾ ਕੀਤਾ ਜਾ ਕੇ, ਉਹਦੇ ਵੀ ਮਤਲਬ ਲਾਈਆਂ ਜਾ ਕੇ, ਪਰ ਮੈਂ ਇਹਨਾਂ ਨੂੰ ਫਿਰ ਨਹੀਂ ਕੁਛ ਆਖਿਆ।
ਹੂੰ
ਇਹ ਡਰਦੇ ਸੀਗੇ ਵੀ ਸਾਨੂੰ ਕੁਛ ਆਖੂਗਾ ਰਿਸ਼ਤੇਦਾਰ ਨੂੰ, ਕਹਿੰਦੇ ਰਿਸ਼ਤੇਦਾਰ ਕਹਿੰਦੇ ਤੂੰ ਆਖੀ ਨਾ, ਮੈਂ ਕਿਹਾ ਨਹੀਂ ਕੁਛ ਕਹਿੰਦਾ ਉਹਨਾਂ ਨੂੰ, ਮੇਰੇ ਨਾਲ ਵਰਤਣ, ਠੀਕ ਆ ਵੀ ਚੱਲ ਜਿਹੜਾ ਕੁਛ ਹੋਇਆ ਲੜਾਈਆਂ ਹੁੰਦੀਆਂ ਠੀਕ ਹੈ ਜਿਵੇਂ ਮਰਜ਼ੀ ਆ, ਮੇਰੇ ਨਾਲ ਵਰਤਣ।
ਹੂੰ
ਇੱਕ ਬੱਚਾ ਆਪਣੇ ਮਾਂ ਪਿਓ ਤੋਂ ਬਿਨਾਂ ਉਵੇਂ ਰਹੀ ਜਾਂਦਾ, ਠੀਕ ਹੈ, ਕਦੇ ਇੱਥੇ ਰਾਤ ਕੱਟਦਾ, ਕਦੇ ਉੱਥੇ ਰਾਤ ਕੱਟਦਾ, ਠੀਕ ਹੈ, ਇਹ ਵੀ ਦੁਖੀ ਆ ਘਰੋਂ, ਹੈਂ ਵੀ ਸਾਡੇ ਹੁਣ ਘਰੇ ਕੋਈ ਨੀ ਗਾ, ਇੱਕ ਮੁੰਡਾ ਬਾਹਰ ਆ, ਇਹ ਇੱਥੇ ਬੈਠਾ, ਇਹ ਅੱਡ ਨਹੀਂ ਘਰੇ ਆਉਂਦਾ ਗਾ।
ਹੂੰ
ਇਹ ਲੋਕਾਂ ਕੋਲ ਕਹਿੰਦੇ ਹੀ ਅਕਸਰ ਵੀ ਨਾਲ ਕੋਈ ਦੱਸ ਹੀ ਦਿੰਦਾ ਯਾਰ ਵੀ ਯਾਰ ਤੁਹਾਡੇ ਘਰ ਦੇ ਦੁਖੀ ਆ, ਤੇ ਅਗਲੇ ਇਹ ਵੀ ਉਹਨਾਂ ਨੂੰ ਦੱਸ ਦਿੰਦੇ।
ਤੁਹਾਡਾ ਹੋਰ ਵੀ ਭਾਈ ਹੈ?
ਹਾਂ ਇੱਕ ਹੋਰ ਹੈਗਾ,
ਉਹ ਕੀ ਕਰਦੇ ਨੇ?
ਉਹ ਆਸਟ੍ਰੇਲੀਆ ਰਹਿੰਦਾ।
ਅੱਛਾ, ਉਹ ਬਾਹਰ ਰਹਿੰਦੇ ਨੇ।
ਹੂੰ
ਤੁਸੀਂ ਤੁਹਾਡੇ ਬ੍ਰਦਰ ਨਾਲ ਗੱਲ ਨਹੀਂ ਕੀਤੀ ਕਿ ਮੇਰੇ ਨਾਲ ਇਸ ਤਰੀਕੇ ਦੇ ਨਾਲ ਹੋ ਰਿਹਾ, ਵੀ ਤੁਸੀਂ ਸਮਝਾਓ ਇਹਨਾਂ ਨੂੰ, ਤੁਸੀਂ ਗੱਲਬਾਤ ਕਰੋ?
ਕੀਤੀ ਸੀਗੀ।
ਮੰਨਦੇ ਨਹੀਂ ਉਹਨਾਂ ਦੀ?
ਨਹੀਂ ਨਹੀਂ ਉਹ ਵੀ ਅਸਲ ਦੇ ਵਿੱਚ ਉਹਨਾਂ ਮੇਰੀ ਕੋਈ ਬਾਹਲੀ ਬੌਂਡਿੰਗ ਨਹੀਂ ਹੈਗੀ ਉਹਦੇ ਨਾਲ, ਮੇਰੀ ਸਾਡੇ ਦੋਵਾਂ ਭਰਾਵਾਂ ਦੀ, ਅਸੀਂ ਪਿਛਲੇ ਦਸ ਸਾਲਾਂ ਤੋਂ ਮਿਲੇ ਹੋਣੇ, ਸੋ ਮਤਲਬ ਕੋਈ ਬੌਂਡਿੰਗ ਨਹੀਂ ਹੈ ਤੱਕ ਨਾਲ। ਮਤਲਬ ਲਾਸਟ ਮੇਰੀ ਮੁਲਾਕਾਤ ਉਹਦੇ ਨਾਲ ਬਾਰਾਂ ਗਿਆਰਾਂ ਸਤੰਬਰ ਦੋ ਹਜ਼ਾਰ ਤੇਰਾਂ ਨੂੰ ਹੋਈ ਆ, ਲਾਸਟ ਮੁਲਾਕਾਤ ਆ ਸਾਡੀ। ਉਸ ਤੋਂ ਬਾਅਦ ਸਾਡੀ ਦੋਵਾਂ ਭਰਾਵਾਂ ਸਕਿਆ ਭਰਾਵਾਂ ਦੀ ਕੋਈ ਮੁਲਾਕਾਤ ਨਹੀਂ ਹੋਈ।
ਹੂੰ
ਕਿ ਇੱਕ ਜਿਵੇਂ ਹੁੰਦਾ ਨਾ ਕਿ ਇੱਕ ਪਰਿਵਾਰ ਜਿਹਾ, ਕਿ ਉਹ ਗੱਲ ਹੈ ਨਹੀਂ ਪਰਿਵਾਰ ਦੇ ਵਿੱਚ ਵੀ ਵੀ ਇੰਨੀ ਨਫ਼ਰਤ ਆ ਵੀ ਹਾਂ ਵੀ ਇਹ ਇਹਨੇ ਬਾਣਾ ਕਾਹਤੋਂ ਪਾ ਲਿਆ।
ਹੂੰ
ਮੇਰੇ ਗੁਟਕਿਆਂ ਦਾ ਕੀ ਕਸੂਰ ਆ ਮੇਰੇ, ਇਹਨਾਂ ਤੋਂ ਕੁੱਟਣ ਪਹਿਲਾਂ ਮੈਂ ਗੁਟਕੇ ਗੁਟਕੇ ਪਾੜ ਕੇ ਸੁੱਟਤੇ ਸੀ।
ਤੁਹਾਡੇ ਕੋਲ ਉਹ ਪਏ ਨੇ ਇਸ ਟਾਈਮ ਅੰਗ ਪਏ ਨੇ ਜਿਹੜੇ ਇਹਨਾਂ ਨੇ ਪਾੜੇ ਨੇ?
ਨਹੀਂ ਉਹ ਪਾਠੀ ਸਿੰਘ ਲੈ ਗਏ ਸੀ ਚੱਕ ਕੇ ਪਿੰਡ ਦੇ।
ਤੁਸੀਂ ਉਦੋਂ ਕੋਈ ਐਕਸ਼ਨ ਨਹੀਂ ਲਿਆ, ਉਦੋਂ ਕੋਈ ਤੁਸੀਂ ਕੰਪਲੇਂਟ ਨਹੀਂ ਕੀਤੀ ਖਿਲਾਫ ਇਹਨਾਂ ਦੇ। ਤੁਸੀਂ ਕਰਦੇ ਉਹਦੀ ਦੋ ਸੌ ਪਚਾਨਵੇਂ ਦੇ ਤਹਿਤ ਮਾਮਲਾ ਦਰਜ ਹੁੰਦਾ, ਤੁਸੀਂ ਪੁਲਿਸ ਸਟੇਸ਼ਨ ਜਾਂਦੇ, ਇਹਨਾਂ ਨੇ ਬੇਅਦਬੀ ਕੀਤੀ ਆ, ਗੁਰੂ ਸਾਹਿਬ ਦੇ ਅੰਗ ਪਾੜੇ ਨੇ।
ਪੁਲਿਸ ਪੁਲਿਸ ਨੂੰ ਪੁਲਿਸ ਨੂੰ ਆਖਿਆ ਸੀਗਾ, ਪੁਲਿਸ ਕਹਿੰਦੀ ਕਿ ਆਪਾਂ ਨੇ ਲੜਾਈ ਦੇ ਵਿੱਚ ਜੁੰਡੇ ਪੱਟੇ ਜਾਂਦੇ ਨੇ, ਉਹਨੇ ਮੇਰੇ ਕੇਸਾਂ ਨੂੰ ਜੁੰਡੇ ਆਖੇ, ਕਹਿੰਦੇ ਲੜਾਈ ਦੇ ਵਿੱਚ ਜੁੰਡੇ ਪੱਟੇ ਜਾਂਦੇ ਨੇ, ਕੋਈ ਗੱਲ ਨਹੀਂ, ਕਹਿੰਦੇ ਵੱਡੀ ਗੱਲ
ਨਹੀਂ ਚਲੋ ਤੁਹਾਡੇ ਕੇਸ ਸੀਗੇ, ਪਰ ਤੁਸੀਂ ਕਹਿ ਰਹੇ ਹੋ ਗੁਟਕਾ ਸਾਹਿਬ ਦੇ ਅੰਗ ਪਾੜੇ, ਉਹਦੇ ਤੇ ਪੁਲਿਸ ਨੇ ਕੋਈ ਐਕਸ਼ਨ ਨਹੀਂ ਲਿਆ ਜਾਂ ਤੁਸੀਂ ਉਹਨਾਂ ਨੂੰ ਦੱਸਿਆ ਨਹੀਂ ਗਾ?
ਨਹੀਂ। ਨਹੀਂ, ਉਹ ਮੈਂ ਉਦੋਂ ਜਿਵੇਂ ਆਪਣੇ ਮੇਰੀ ਗੈਰ ਹਾਜ਼ਰੀ ਦੇ ਵਿੱਚ ਇਹਨਾਂ ਨੇ ਪਾਸੇ ਕੀਤੇ, ਜਿਵੇਂ ਮਤਲਬ ਪਾੜ ਕੇ ਸਿੱਟੇ ਜਾਂ ਮਤਲਬ ਆਪਣੇ ਇੱਦਾਂ ਕਰਕੇ ਵੀ ਪਾਟੀ ਸਿੰਘ ਕਹਿੰਦਾ ਮੇਰੇ ਕੋਲੇ, ਮੈਂ ਠੀਕ ਹੈ। ਫਿਰ ਮਤਲਬ ਪਿੰਡ ਨਹੀਂ ਜਾਂਦਾ ਸੀ ਜਦ ਪਾਟੀ ਸਿੰਘ ਨੂੰ ਮੈਂ ਦੁਬਾਰਾ ਮੈਂ ਕਹਿੰਦਾ ਮੈਂ ਆਪਦਾ ਗੁਟਕਾ ਸਾਹਿਬ ਨਵਾਂ ਲਿਆਂਦਾ, ਮੈਂ ਫਿਰ ਪਾਸੇ ਹੀ ਰਹਿੰਦਾ ਸੀ, ਬਾਹਰ ਹੀ ਰਹਿੰਦਾ ਸੀ। ਮੈਂ ਇੱਕ ਜਾਂਦਾ ਇੱਕ ਜਾਂਦਾ
ਪਰ ਤੁਹਾਡੇ ਪਿਤਾ ਤਾਂ ਖੁਦ ਦਸਤਾਰ ਸਜਾਉਂਦੇ ਨੇ, ਦਾੜਾ ਸਾਹਿਬ ਉਹਨਾਂ ਨੇ ਰੱਖਿਆ ਹੋਇਆ।
ਬਾਈ ਬਥੇ ਬਥੇ ਬਥੇਰਿਆਂ ਨੇ ਪੱਗਾਂ ਦੇ ਵਿੱਚ ਸਿਰ ਫਸਾਇਆ, ਇਹ ਕੋਈ ਇੱਧਰ ਨਾ ਵੇਖੋ। ਉਹ ਸ਼ਰਾਬ ਕੱਢਦਾ, ਸ਼ਰਾਬ ਕੱਢਦਾ ਵੇਚਦਾ, ਪਿੰਡ ਠੇਕਾ ਉਹਦਾ ਜ਼ਮੀਨ ਦੇ ਵਿੱਚ, ਆਪਦੀ ਜ਼ਮੀਨ ਦੇ ਵਿੱਚ। ਪੁੱਤ ਨਿਹੰਗ ਸਿੰਘ ਹੋਵੇ ਠੇਕਾ ਖੋਲ ਕੇ ਬੈਠੇ ਆ। ਹੁਣ ਵੀ ਸ਼ਰਾਬ ਘਰੇ ਪਈ ਹੋਊਗੀ ਜਾ ਕੇ, ਹੁਣ ਫੋਨ ਵੀ ਲਾ ਲਓ ਭਲਾ, ਹੁਣ ਵੀ ਸ਼ਰਾਬੀ, ਦੋਵੇਂ ਸ਼ਰਾਬੀ ਗੱਲਾਂ ਕਰਨਗੇ।
ਤੁਸੀਂ ਇਸ ਚੀਜ਼ ਦੀ ਆਪਣੀਆਂ ਜਥੇਬੰਦੀਆਂ ਦੇ ਵਿੱਚ, ਨਿਹੰਗ ਸਿੰਘ ਦਲਾਂ ਦੇ ਵਿੱਚ ਨਹੀਂ ਗੱਲ ਕੀਤੀ ਕਿ ਮੇਰਾ ਪਰਿਵਾਰ ਇਸ ਤਰੀਕੇ ਦੇ ਨਾਲ ਮੇਰੇ ਨਾਲ ਕਰ ਰਿਹਾ, ਕਿ ਮੇਰਾ ਮਸਲਾ ਜੇ ਤੁਸੀਂ ਸੁਲਝਾ ਸਕਦੇ ਹੋ? ਤੁਸੀਂ ਜੇ ਜਥੇਬੰਦੀਆਂ ਦਲ ਨੂੰ ਲੈ ਕੇ ਪੁਲਿਸ ਕੋਲ ਜਾਂਦੇ, ਤੁਹਾਨੂੰ ਲੱਗਦਾ ਸੀ ਤੁਹਾਡੀ ਸੁਣਵਾਈ ਨਹੀਂ ਹੋ ਰਹੀ, ਤਾਂ ਫਿਰ ਤਾਂ ਹੱਲ ਹੋ ਸਕਦਾ ਸੀ।
ਨਹੀਂ, ਮਹਾਂਪੁਰਖਾਂ ਨਾਲ ਗੱਲ ਕਰੀ ਦੀ ਉਹਨਾਂ ਬਾਈ, ਜਦੋਂ ਇਹ ਜਿਹਾ ਮੰਨ ਲਓ ਨਾ ਜੀਅ ਨਹੀਂ ਕਰਦਾ ਕਿਸੇ ਨਾਲ ਗੱਲ ਕਰਨ ਨੂੰ, ਜਿਵੇਂ ਬਾਬਿਆਂ ਨਾਲ, ਇਹ ਮਾ ਵੱਡੇ ਮਹਾਂਪੁਰਖਾਂ ਨਾਲ, ਕਿਸੇ ਨਾਲ ਵੀ, ਬੁੱਢਾ ਦਲੀਆਂ ਨਾਲ ਕਰ ਲਈਏ, ਵਿਧੀ ਚੰਦੀਆਂ ਨਾਲ ਕਰ ਲਈਏ। ਸਾਡੇ ਕੋਲ ਪਰਿਵਾਰ ਦੇ ਮਸਲੇ 'ਚ ਕੋਈ ਆਉਂਦਾ ਨਹੀਂ, ਕਹਿੰਦੇ ਠੀਕ ਹੈ ਚੱਲ ਪਰਿਵਾਰ ਆ, ਛੱਡ ਪਰਾਂ, ਤੂੰ ਬਾਣੀ ਪੜ੍ਹ ਤੂੰ, ਠੀਕ ਹੈ ਜੀ, ਦਿੰਦੇ ਆ ਕੁਛ ਲੈ ਲਓ ਪਿਆਰ ਮੁਹੱਬਤ ਨਾਲ, ਨਹੀਂ ਦਿੰਦੇ।
ਹੂੰ
ਪਰ ਐਂ ਕੋਈ ਪਰਿਵਾਰ ਦੇ ਮਸਲੇ 'ਚ ਸਿੱਧਾ ਕੋਈ ਜਥੇਬੰਦੀ ਐਂ ਆਉਂਦੀ ਨਹੀਂ ਹੁੰਦੀ, ਐਵੇਂ ਮਤਲਬ ਕਹਿਣ ਦੀ ਗੱਲ ਹੁੰਦੀ, ਐਦਾਂ ਕੋਈ ਆਉਂਦਾ ਨਹੀਂ ਹੁੰਦਾ। ਹੁਣ ਵੀ ਸਾਡੇ ਪਿੰਡ ਦੇ ਕਿਹੜਾ ਆਉਂਦੇ, ਇਹਨਾਂ ਦੇ ਮਗਰ ਕਿਹੜਾ ਕੋਈ ਆਇਆ, ਮੈਨੂੰ ਕਿਹੜਾ ਕਿਸੇ ਨੇ ਚੱਕਿਆ। ਜਿੱਦੇ ਮੈਨੂੰ ਕੁੱਟਿਆ ਸੀ ਪਸ਼ੂਆਂ ਵਾਂਗੂ, ਛੇ ਜਨਵਰੀ ਧੁੰਦਾਂ ਦੇ ਵਿੱਚ ਕੁੱਟਿਆ, ਲੱਤਾਂ ਤੋੜੀਆਂ, ਬਾਹਾਂ ਤੋੜੀਆਂ।
ਹੂੰ
ਮੈਂ ਜਿਹੜੇ ਲੋਕ ਮੈਨੂੰ ਚੱਕਦੇ ਸੀਗੇ ਵੀ ਛਡਾਉਂਦੇ, ਇਹਨਾਂ ਨੇ ਉਹਨਾਂ ਨੂੰ ਧਮਕੀ ਦਿੱਤੀ ਵੀ ਸਾਡੇ ਘਰ ਦਾ ਉਹਨਾਂ ਤੁਸੀਂ ਵਿੱਚ ਨਾ ਆਇਓ।
ਹੂੰ
ਐਂਬੂਲੈਂਸ ਮਸਾਂ ਚੱਕਣ ਆਈ ਹੈ ਮੈਨੂੰ ਤਿੰਨ ਘੰਟਿਆਂ ਬਾਅਦ ਐਂਬੂਲੈਂਸ ਚੱਕਣ ਆਈ ਹੈ। ਐਂਬੂਲੈਂਸ ਕਹਿੰਦੀ ਵੀ ਰਾਤ ਨੂੰ ਰਾਤ ਨੂੰ ਛੇ ਜਨਵਰੀ ਕੋਈ ਨਹੀਂ ਹੁੰਦੇ ਕਿ ਵੀ ਆਹ ਆਹ ਦਿਨ ਹੁੰਦੇ ਛੇ ਜਨਵਰੀ, ਇਹੋ ਜਿਹੇ ਦਿਨ ਹੁੰਦੇ ਵੀ ਬਹੁਤ ਲੋਕੀ ਬਾਹਰ ਤੁਰੇ ਫਿਰਦੇ ਆ। ਛੇ ਜਨਵਰੀ ਰਾਤ ਨੂੰ ਗਿਆਰਾਂ ਵੱਜ ਕੇ ਚਾਲੀ ਮਿੰਟ ਤੇ ਮਤਲਬ ਕੋਈ ਨਹੀਂ ਹੁੰਦਾ ਬਾਹਰ। ਗੁਆਂਢ ਪਿੰਡ ਤੋਂ ਕੋਈ ਮੁੰਡਾ ਕਿਤੇ ਡਿਊਟੀ ਜਾ ਰਿਹਾ ਕਿਤੇ ਫੈਕਟਰੀ ਦੇ ਵਿੱਚ, ਕਿਤੇ ਕੋਈ ਨੌਕਰੀ ਨੌਕਰੀ ਹੋਣੀ ਕਿਤੇ ਨਾਈਟ ਡਿਊਟੀ ਕਿਤੇ ਫੈਕਟਰੀ ਫੂਕਟਰੀ ਦੇ ਵਿੱਚ ਆਸ ਪਾਸ ਕਿਤੇ, ਉਹਨੇ ਵੇਖਿਆ ਸੜਕ ਤੇ ਕੋਈ ਬੰਦਾ ਪਿਆ ਤੇ ਐਂਬੂਲੈਂਸ ਖੜੀ ਹੈ ਤੇ ਵੀ ਵੇਖਾਂ ਕੀ ਚੱਕਰ ਹੈ। ਤੇ ਉਹ ਜਾਣਦਾ ਸੀ ਗੁਆਂਢ ਪਿੰਡ ਦਾ ਸੀ ਯਾਰ, ਉਹਨੇ ਚੱਕ ਕੇ ਭਾਇਆ ਐਂਬੂਲੈਂਸ ਇੱਥੋਂ ਤੱਕ ਕਹਿ ਗਈ ਬਈ ਪਿੰਡ ਦਾ ਕੋਈ ਬੰਦਾ ਠਾਲਾ ਜਿਹੜਾ ਤੈਨੂੰ ਸਾਡੇ ਨਾਲ ਹਸਪਤਾਲ ਛੱਡ ਆਵੇ, ਕਿਉਂਕਿ ਤੈਨੂੰ ਅਸੀਂ ਇਕੱਲੇ ਨੂੰ ਨਹੀਂ ਲਿਜਾ ਸਕਦੇ, ਉਹਨਾਂ ਦਾ ਪ੍ਰੋਟੋਕੋਲ ਨਹੀਂ ਹੈਗਾ ਇਹ।
ਹੂੰ
ਪਿੰਡ ਦੇ ਬੰਦਿਆਂ ਨੂੰ ਤਾਂ ਉਹ ਕਹਿੰਦੇ ਵੀ ਅਸੀਂ ਬੰਦਾ ਬਾਹਰ ਪਿਆ ਰਵੇ ਕੋਈ ਚੱਕਰ ਨਹੀਂ, ਨਿਹੰਗ ਸਿੰਘ ਬਾਹਰ ਤੁਹਾਡੇ ਕੇਸ ਉਹਦੇ ਕਟਾਰ ਪਤਾ ਨਹੀਂ ਕਿੱਥੇ ਉਹਦੇ ਕੇਸ ਖੁੱਲੇ, ਉਹਦੇ ਖੂਨ ਵਗੇ, ਉਹਦੀ ਬਾਂਹ ਟੁੱਟੀ ਆ, ਲੱਤ ਟੁੱਟੀ ਆ, ਕੋਈ ਨਾ ਪਿਆ ਰਿਹਾ, ਨਹੀਂ ਚੱਕਿਆ।
ਹੂੰ
ਚੱਕ ਲੈਂਦੇ ਪਰ ਇਹਨਾਂ ਦੇ ਡਰ ਤੋਂ ਨਹੀਂ ਚੱਕਿਆ ਕਿ ਜਿਹੜੇ ਬੰਦੇ ਅੱਜ
ਅੱਛਾ ਜੀ। ਲਾਪੇ, ਤੁਹਾਨੂੰ ਕੋਈ ਅਫਸੋਸ ਹੈ ਜੋ ਤੁਸੀਂ ਅੱਜ ਕੀਤਾ ਆਪਦੇ ਮਾਤਾ ਪਿਤਾ ਦੇ ਨਾਲ?
ਬਈ ਇਹ ਇਹ ਸਵਾਲ ਇਹ ਸਵਾਲ ਨਾ ਪੁੱਛੋ, ਅਗਲਾ ਸਵਾਲ ਕਰੋ, ਇਹ ਇੱਦਾਂ ਦੇ ਸਵਾਲ ਨਾ ਕਰੋ, ਇਮੋਸ਼ਨਲ ਜਿਹੇ ਸਵਾਲ ਮੈਨੂੰ ਨਹੀਂ ਪਸੰਦ ਜੀ।
ਪਰ ਫਿਰ ਇਸ ਹਿਸਾਬ ਨਾਲ ਤਾਂ ਲੋਕ ਤੁਹਾਨੂੰ ਹੀ ਕਹਿਣਗੇ ਨਾ ਮਾੜਾ ਫਿਰ।
ਮਤਲਬ ਐਸਾ ਉਹਨਾਂ ਨੂੰ ਨਹੀਂ ਕਿਹਾ ਜਾ ਸਕਦਾ ਵੀ ਉਹ ਮਾੜੇ ਆ। ਇਹਦਾ ਪਿੰਡ ਪਤਾ ਕਰੋ ਨਾ, ਏਦਾਂ ਨੂੰ ਲੋਕੀ ਲੋਕੀ ਜੱਜ ਥੋੜ੍ਹੀ ਲੱਗੇ ਆ, ਜਾਂ ਲੋਕਾਂ ਨੂੰ ਸਾਰੀ ਗੱਲ ਦਾ ਥੋੜ੍ਹੀ ਮਸਲਾ ਥੋੜ੍ਹੀ ਪਤਾ।
ਹੂੰ।
ਲੋਕਾਂ ਨੇ ਇੱਕ ਜਿਹੜੀ ਚੀਜ਼ ਵੇਖੀ ਆ ਬਾਈ,
ਤੁਹਾਡੇ ਮਾਤਾ ਪਿਤਾ ਇਨਸਾਫ ਮੰਗ ਰਹੇ ਨੇ, ਉਹ ਕਹਿੰਦੇ ਸਾਨੂੰ ਇਨਸਾਫ ਦਵਾਇਆ ਜਾਵੇ, ਕਾਰਵਾਈ ਹੋਵੇ।
ਤੇ ਮੇਰੀ ਕਾਰਵਾਈ ਕੌਣ ਕਰੂਗਾ? ਮੈਨੂੰ ਇਨਸਾਫ ਕਿਹਨੇ ਦਵਾਇਆ ਜੀ? ਉਹੀ ਪੁਲਿਸ ਨੂੰ ਰਿਪੋਰਟ ਵਿੱਚ ਲਿਖੀ ਪਈ ਆ ਨਾ ਮੇਰੀ ਹਜੇ, ਮਤਲਬ ਮੇਰੇ ਬਿਆਨ ਨੇ, ਪੁਲਿਸ ਨੇ ਕੁਛ ਨਹੀਂ ਕੀਤਾ ਉਹਦੇ ਵਿੱਚ।
ਹੂੰ।
ਬੰਦਿਆਂ ਦੇ ਨਾਂ ਨੇ, ਜ਼ਿਆਦਾ ਅਣਪਛਾਤੇ ਹੋਣ ਵੀ ਹਾਂ ਵੀ ਨਹੀਂ ਸਾਨੂੰ ਪਤਾ ਹੀ ਨਹੀਂ ਲੱਗਿਆ ਵੀ ਕੌਣ ਹੈ ਇਹਨੂੰ। ਘਰ ਦੇ ਮਾਂ ਪਿਓ ਦੇ ਖਿਲਾਫ ਕੰਪਲੇਂਟ ਦਰਜ ਕੀਤੀ ਹੈ ਮੈਂ, ਇੱਕ ਵਾਰੀ ਨਹੀਂ ਤਿੰਨ ਚਾਰ ਵਾਰੀ ਕੀਤੀ ਹੈ।
ਪਰ ਕਾਨੂੰਨ ਹੱਥ 'ਚ ਲੈਣ ਦੀ ਤਾਂ ਕਿਸੇ ਨੂੰ ਵੀ ਇਜਾਜ਼ਤ ਨਹੀਂ ਹੈ ਨਾ।
ਮੈਂ ਯਾਰ ਫੇਰ ਉਹੀ ਗੱਲ ਵਾਰੀ ਵਾਰੀ, ਕਾਨੂੰਨ ਹੱਥ 'ਚ ਲੈਣਾ, ਕਾਨੂੰਨ ਹੱਥ 'ਚ ਲੈਣਾ। ਮੈਂ ਕਾਨੂੰਨ ਹੱਥ 'ਚ ਨਹੀਂ ਲੈਣਾ। ਘਰੇ ਗਿਆ ਮੈਂ, ਮੈਨੂੰ ਬੁਲਟ ਚਾਹੀਦਾ ਸੀ ਮੋਟਰਸਾਈਕਲ, ਘਰੇ ਗਿਆ ਮੈਂ, ਮੈਂ ਕਿ ਮੈਂ ਬੁਲਟ ਲੈਣਾ, ਮੈਨੂੰ ਚਾਹੀਦਾ, ਜ਼ਰੂਰਤ ਆ ਮੈਨੂੰ।
ਹੂੰ।
ਮੈਂ ਫਤਿਹ ਬੁਲਾਈ ਪਹਿਲਾਂ, ਡੈਡੀ ਮੇਰਾ ਪੱਗ ਬੰਨੀ ਜਾਂਦਾ, ਆਹ ਜਿਹੜੀ ਪੱਗ ਵਾਲੀ ਗੱਲ ਤੇ ਵੀ ਆ ਜਾਂਦਾ ਮੈਂ।
ਹੂੰ।
ਡੈਡੀ ਮੇਰਾ ਪੱਗ ਬੰਨੀ ਜਾਂਦਾ ਜੀ।
ਜੀ।
ਤੇ ਮਾਤਾ, ਮੈਂ ਕਿਹਾ ਮਾਤਾ ਪਾਣੀ ਪਿਆ, ਮਾਤਾ ਨੇ ਪਾਣੀ ਭਰ ਲਿਆ। ਮੈਂ ਮਾਤਾ ਚਾਹ ਬਣਾ, ਉਹਨਾਂ ਨੇ ਚਾਹ ਧਰ ਲਈ।
ਜੀ।
ਥੋੜ੍ਹਾ ਬਹੁਤਾ ਊਚ ਨੀਚ ਗੱਲ ਹੋਈ ਜਾਂਦੀ ਸੀ, ਵੀ ਗਰਮ ਜਿਹਾ ਹੋ ਜਾਂਦਾ ਸੀ ਕੰਮ ਏਦਾਂ, ਉਹ ਵੀ ਗੁੱਸੇ 'ਚ ਮੈਂ ਵੀ ਗੁੱਸੇ 'ਚ, ਹੁੰਦਾ ਹੀ ਆ ਨਾਰਮਲੀ, ਠੀਕ ਹੈ, ਕੁਛ ਨਹੀਂ ਆਪਣੇ।
ਹੂੰ। ਜੀ। ਹੂੰ।
ਤੇ ਆਪਣਾ ਜਿਵੇਂ ਮੈਂ ਫਰਿੱਜ ਚੋਂ ਕੇਲੇ ਕੱਢੇ ਖਾਣ ਵਾਸਤੇ, ਤੇ ਜਾਣੀ ਕਿ ਮੈਂ ਫਰਿੱਜ ਨੂੰ ਲੱਤ ਨਾਲ ਬੰਦ ਕੀਤਾ, ਉਹ ਹੋ ਗਈ ਜ਼ੋਰ ਨਾਲ ਬੰਦ, ਜਿਵੇਂ ਮੈਂ ਵੀ ਗੁੱਸੇ 'ਚ ਬੰਦ ਹੋਈ ਜ਼ੋਰ ਨਾਲ, ਜਿਵੇਂ ਕਾਫੀ ਜ਼ੋਰ ਨਾਲ।
ਹੂੰ। ਜੀ। ਜੀ।
ਇਹਨੇ ਪੱਗ ਜਿਵੇਂ ਉਵੇਂ ਲਾ ਕੇ ਸੈੱਟ ਹੱਥ 'ਚ ਫੜੀ, ਲਾ ਲਈ, ਬੰਨੀ ਨੀ ਅੱਧੀ ਕੁ ਬੰਨੀ ਅੱਧੀ ਕੁ ਨਹੀਂ, ਤੇ ਜਾ ਕੇ ਰਸੋਈ ਦੇ ਵਿੱਚ ਮਿਰਚਾਂ ਚੱਕੀਆਂ ਮੇਰੇ ਪਾਉਣ ਨੂੰ ਅੱਖਾਂ ਦੇ ਵਿੱਚ। ਤੇ ਜਿਹੜੀ ਪੱਗ, ਜਿਹੜੀ ਤੂੰ ਕਹਿੰਦਾ ਵੀ ਪੱਗ ਆ ਸਰਦਾਰਾ ਦਾੜਾ ਪ੍ਰਕਾਸ਼, ਇਹਨੇ ਪੱਗ ਜੂਠੇ ਭਾਂਡੇ 'ਚ ਰੱਖੀ ਪਹਿਲਾਂ ਜਾ ਕੇ, ਇਹ ਬਾਹਰ ਆ ਗਿਆ। ਹਜੇ ਇਹਨੇ ਹਜੇ ਮੇਰੇ ਅੱਖਾਂ 'ਚ ਨਹੀਂ ਪਾਈਆਂ ਮਿਰਚਾਂ, ਹਜੇ ਪਾਉਣੀਆਂ ਬਾਅਦ 'ਚ।
ਹੂੰ।
ਫਿਰ ਜਦੋਂ ਇਹ ਮੈਂ ਕਿਹਾ ਪੱਗ ਇਹਦੀ ਮੈਂ ਖੁਦ ਚੱਕ ਕੇ ਲਿਆਇਆ, ਠੀਕ ਹੈ, ਉਹ ਕੈਮਰੇ ਲੱਗੇ ਉਹਨੇ ਰਿਕਾਰਡਿੰਗ ਸਾਰੀ ਦੇਖ ਲਓ। ਇਹਨੇ ਪੱਗ ਕਿੱਥੇ ਰੱਖੀ, ਪੱਗ ਮੈਂ ਚੱਕ ਕੇ ਰੱਖੀ, ਨੂੰ ਦੱਸਿਆ ਵੀ ਪੱਗ ਦਾ ਸਤਿਕਾਰ ਕਰਿਆ ਕਰ, ਇਹ ਤੁਸੀਂ ਸ਼ਰਾਬੀ ਕਬਾਬੀ ਜੋ ਤੇ ਐਂ ਨਹੀਂ ਰੱਖੀ ਦੀ ਦੇਰ।
ਹੂੰ।
ਫਿਰ ਇਹ ਨਹੀਂ ਹਟਿਆ। ਮੈਂ ਕਿਹਾ ਮੈਂ ਲੈ ਕੇ ਜਾਣਾ ਬੁਲਟ, ਕਹਿੰਦਾ ਬੁਲਟ ਦੀ ਚਾਬੀ ਤੇ ਚਾਬੀ ਮੈਂ ਕੱਢ ਲਈ ਸੀ ਮੇਰੇ ਕੋਲ ਹੀ। ਮੈਂ ਨਹੀਂ ਚਾਹ ਛਕਣੀ, ਚਾਹ ਚਾਹ ਪਾਣੀ ਪੀਵਾਂਗੇ, ਚਲੇ ਜਾਵਾਂਗੇ।
ਤੁਹਾਡੇ ਨਾਲ ਇੱਕ ਵੀਡੀਓ ਦੇ ਵਿੱਚ ਹੋਰ ਸ਼ਖਸ ਨਜ਼ਰ ਆ ਰਿਹਾ ਹੈਗਾ ਜਿਹਦਾ ਮੂੰਹ ਸਿਰ ਬੰਨਿਆ ਹੋਇਆ ਹੈਗਾ।
ਬਾਈ ਜੀ ਮੇਰੇ ਨਾਲ ਜਿਹੜੀ ਮੈਂ ਜਿਹੜੀ ਜਿਹੜੀ ਮੈਂ ਜਿਹੜੀ ਮੈਂ ਗੱਲ ਕਰ ਰਿਹਾ, ਆਪਾਂ ਉਹ ਗੱਲ ਕਰ ਲਈਏ। ਫਿਰ ਇਹਨੇ ਮੇਰੇ ਅੱਖਾਂ ਦੇ ਵਿੱਚ ਆਪਣੇ ਪਾਈਆਂ ਮਿਰਚਾਂ, ਫਿਰ ਮੈਂ ਸੱਟੀਆਂ ਜੀ। ਪਰ ਇੰਨੀਆਂ ਜ਼ੋਰ ਨਾਲ ਮਾਰੀਆਂ ਮਾਰੀਆਂ ਤਾਂ ਮਾਰੀਆਂ ਮੋਟੀਆਂ ਜਿਹੀਆਂ ਬਸ, ਇਹ ਕੋਈ ਨਾ ਕੋਈ ਸੱਟਾਂ ਨਹੀਂ। ਮੇਰੇ ਮੇਰੀ ਬਾਂਹ ਤੋੜ ਕੇ ਵਿੱਚ ਰੋਡ ਪਈ ਆ, ਦੋ ਆਪਰੇਸ਼ਨ ਹੋਏ ਆ ਮੇਰੇ। ਨਾ ਮੈਨੂੰ ਕਿਸੇ ਨੇ ਚੱਕਿਆ, ਨਾ ਮੈਨੂੰ ਪਤਾ ਮੈਂ ਪੈਸੇ ਕਿੱਥੋਂ ਲਾਏ ਆ।
ਜੀ।
ਮੇਰੇ ਨਾਲ ਜੇ ਜੇ ਕਹਿੰਦੇ ਨਾ ਵੀ ਐਂ ਬਜ਼ੁਰਗ ਮਾਂ ਤੋਂ ਮੇਰੇ ਨਾਲ ਵੀ ਧੱਕਾ ਹੋਇਆ ਤੇ ਥੋੜਾ ਨਹੀਂ ਬਹੁਤ ਜ਼ਿਆਦਾ। ਪਿੰਡ ਵਾਲੇ ਪਿੰਡ ਵਾਲੇ ਲੋਕ ਰੋਂਦੇ ਸੀ, ਬੀਬੀਆਂ ਰੋਂਦੀਆਂ ਸੀ ਕਿ ਸਾਡੇ ਪਿੰਡ ਇਕੱਲਾ ਇੱਕੋ ਇੱਕ ਨਿਹੰਗ ਸਿੰਘ ਜਿਹੜਾ ਸਾਜ ਧਜ ਕੇ ਗੁਰਦੁਆਰੇ ਆਉਂਦਾ, ਵੀ ਹਾਂ ਬਾਣਾ ਪਾ ਕੇ ਆਉਂਦਾ। ਸਾਡੇ ਏਰੀਆ ਦੇ ਵਿੱਚ ਨਹੀਂ, ਸਾਡੇ ਏਰੀਆ ਦੇ ਵਿੱਚ ਕੋਈ ਨਿਹੰਗ ਸਿੰਘ ਨਹੀਂ ਹੈਗੇ। ਕੋਈ ਥਾਵਾਂ ਲੱਗ ਦੂਰ ਜਾ ਕੇ ਪੰਜਾਹ ਸੱਠ ਕਿਲੋਮੀਟਰ ਤੇ ਕੋਈ ਲੱਭ ਜਾਊਗਾ, ਨਹੀਂ ਤਾਂ ਨਹੀਂ ਆਉਂਦਾ ਕੋਈ ਹੈ ਨਹੀਂ ਉਸ ਏਰੀਏ ਦੇ ਵਿੱਚ, ਸਿੱਖੀ ਬਾਹਲੀ ਪ੍ਰਚਲਿਤ ਨਹੀਂ ਹੈਗੀ।
ਪਰ ਉਹ ਤਾਂ ਕਹਿ ਰਹੇ ਤੁਸੀਂ ਤਿਆਰੀ ਦੇ ਨਾਲ ਆਏ ਸੀ ਪੂਰੀ, ਤੁਹਾਡੇ ਨਾਲ ਦੋ ਸ਼ਖਸ ਸੀਗੇ, ਇਸ ਕੈਮਰੇ 'ਚ ਵੀ ਨਜ਼ਰ ਆ ਰਹੇ ਨੇ, ਮੂੰਹ ਸਿਰ ਬੰਨਿਆ ਹੋਇਆ ਉਹਨਾਂ ਦਾ।
ਉਹ ਤਾਂ ਫਿਰ ਵੀ ਬੰਦੇ ਨਾਲ ਬੰਦੇ ਜਾਂਦੇ ਹੀ ਹੁੰਦੇ। ਮੰਨਾ ਵੀ ਸਿੰਘ ਗਏ ਸੀ, ਮੈਂ ਕਿਹਾ ਮੈਂ ਬੁਲਟ ਲੈ ਕੇ ਆਉਣਾ, ਚੱਲੀਏ ਘਰੇ ਲੈ। ਹੁਣ ਉਹਨਾਂ ਨੂੰ ਨਹੀਂ ਪਤਾ ਹੈਗਾ ਵੀ ਮੈਂ ਲੜੂੰਗਾ ਜਾ ਕੇ ਘਰੇ, ਉਹਨਾਂ ਨੂੰ ਇਸ ਗੱਲ ਦਾ ਕੋਈ ਪਤਾ ਨਹੀਂ।
ਤੁਹਾਡੇ ਪਿੰਡ ਦੇ ਲੋਕ ਨੇ?
ਨਹੀਂ ਨਹੀਂ ਉਹ ਨਹੀਂ ਮੇਰੇ ਪਿੰਡ ਦੇ,
ਤੁਹਾਡੇ ਸਾਥੀ ਗਏ, ਤੁਹਾਡੇ ਨਾਲ ਆਏ ਸੀਗੇ ਤੁਹਾਡਾ ਸੁਲਝਾ ਮਸਲਾ ਸੁਲਝਾਉਣ ਲਈ।
ਹਾਂ, ਮੈਂ ਵੀ ਤੇਰੇ ਪਰਿਵਾਰ ਨੂੰ ਸਮਝਾਵਾਂਗੇ ਵੀ ਅਸੀਂ ਇੱਦਾਂ ਵੀ ਨਾ ਲੜਿਆ ਕਰੋ, ਪਰ ਉਹਨੇ ਮੇਰੇ ਅੱਖਾਂ 'ਚ ਮਿਰਚਾਂ ਪਾ ਦਿੱਤੀਆਂ, ਫੇਰ ਹੀ ਕੁੱਟਿਆ।
ਜੀ, ਹੁਣ ਤੁਸੀਂ ਕੀ ਮੰਗ ਕਰਦੇ ਹੋ? ਤੁਹਾਡਾ ਪਰਿਵਾਰ ਤਾਂ ਕਹਿ ਰਿਹਾ, ਤੁਹਾਡੇ ਮਾਤਾ ਪਿਤਾ ਤਾਂ ਕਹਿ ਰਿਹਾ ਸਾਨੂੰ ਇਨਸਾਫ ਦਿਓ।
ਮੰਗ ਮੇਰੀ ਮੰਗ ਯਾਰ ਰਿਸ਼ਤੇਦਾਰਾਂ ਨੂੰ, ਰਿਸ਼ਤੇਦਾਰ ਇਕੱਠੇ ਹੋ ਜਾਣ, ਮੇਰਾ ਨਾਨਾ ਇਕੱਠਾ ਹੋ ਜਾਵੇ, ਮੇਰਾ ਨਾਨਾ ਆ ਜਾਵੇ, ਮੇਰੀ ਭੂਆ ਆ ਜਾਵੇ, ਖੂਨ ਦੇ ਰਿਸ਼ਤੇ, ਮੇਰਾ ਨਾਨਾ, ਮੇਰੀ ਭੂਆ, ਮੇਰੀ ਮਾਸੀ, ਠੀਕ ਆ, ਇਹੀ ਹੁੰਦੇ ਨੇੜੇ,
ਹੂੰ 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 ਹੂੰ
ਇਹੀ ਇਹੀ ਸਭ ਤੋਂ ਨੇੜੇ ਤੇ ਮੇਰੇ ਚਾਚੇ ਤਾਏ, ਮੇਰਾ ਆਂਢ ਗੁਆਂਢ, ਮੇਰਾ ਪਿੰਡ। ਹੋਰ ਕੋਈ ਤੀਜਾ ਬੰਦਾ ਨਹੀਂ ਜਿੰਨਾ ਮੇਰਾ ਖੂਨ ਦਾ ਜਾਂ ਰਿਸ਼ਤੇਦਾਰੀ ਦਾ ਕੋਈ ਲੈਣਾ ਦੇਣਾ ਨਹੀਂ, ਉਹ ਬੰਦਾ ਨਾ ਵਿੱਚ ਆਵੇ। ਦੂਜੇ ਬੰਦੇ ਜਿਹੜਾ ਮਰਜ਼ੀ ਫੈਸਲਾ ਕਰ ਲੈਣ, ਮੀਡੀਆ ਬੁਲਾ ਕੇ ਕਰ ਲੈਣ, ਮੈਨੂੰ ਸਿਰੇ ਮੱਥੇ ਮੈਂ ਕਰ ਲੂੰ, ਐਕਸੈਪਟ ਕਰ ਲੂੰ, ਜਿਵੇਂ ਵੀ ਕਰਨਗੇ, ਪਰ ਉਹਨਾਂ ਨੂੰ ਪਤਾ ਉਹਨਾਂ ਨੇ ਵੀ ਕਰਨਾ ਕੀ ਹੈ, ਵੀ ਕੌਣ ਸਹੀ ਹੈ ਕੌਣ ਗਲਤ ਹੈ। ਜੇ ਇੰਨੇ ਚੰਗੇ ਹੁੰਦੇ ਤਾਂ ਪਿਓ ਨਾਨਾ ਮੇਰਾ ਆਇਆ ਹੁੰਦਾ, ਮੇਰੀ ਭੂਆ ਆਈ ਹੁੰਦੀ, ਮੇਰੀ ਮਾਸੀ ਆਈ ਹੁੰਦੀ, ਇਹਨਾਂ ਦਾ ਪਤਾ ਲੈਣ ਨਹੀਂ ਕੋਈ ਆਇਆ। ਪਤਾ ਵੀ ਜਿੱਥੇ ਗਲਤ ਨੇ, ਨਸ਼ੇ ਕਰਦੇ, ਨਸ਼ੇ ਵੇਚਦੇ ਵੀ ਆ। ਪਿੰਡ ਜਾ ਕੇ ਹੁਣ ਦੇਖ ਲਓ ਜਾ ਕੇ, ਇਹਨਾਂ ਦਾ ਠੇਕਾ ਇਹਨਾਂ ਦਾ, ਸ਼ਰਾਬ ਕੱਢ ਕੇ ਵੇਚਦੇ ਵੀ ਆ।
ਇਹ ਪੁਲਿਸ ਕੁਝ ਨਹੀਂ ਕਹਿੰਦੀ? ਪੁਲਿਸ ਤਾਂ ਇੰਨੀ ਸਖਤਾਈ ਆ ਹੁਣ ਤਾਂ ਨਸ਼ੇ ਦੇ ਖਿਲਾਫ
ਬਾਈ ਯਾਰ ਮੈਂ ਯਾਰ ਪੁਲਿਸ ਬਾਰੇ ਬਈ ਤੁਹਾਨੂੰ ਕੀ ਗੱਲ ਦੱਸਾਂਗਾ, ਮੈਂ ਨਹੀਂ ਉਹਨਾਂ ਬਾਰੇ ਕੋਈ ਗੱਲ ਵੀ ਕਰਨੀ।
ਕਿ ਪੁਲਿਸ ਜਿਵੇਂ ਕਿਹਾ ਜਾਂਦਾ, ਕਹਿੰਦੇ ਪੁਲਿਸ ਮਿਲ ਜਾਂਦੀ ਹੈ, ਕਿ ਉਹ ਹਾਲ ਆ।
ਬਸ ਸਮਝ ਲਾ ਕੁਝ ਏਦਾਂ ਦੇ ਵੀ ਵੀ ਮੈਨੂੰ ਨੀ ਪਤਾ ਆਪਾਂ ਉਹਨਾਂ ਬਾਰੇ ਕੋਈ ਨਹੀਂ, ਉਹ ਜਿੰਨੀ ਜੋਗੇ ਜਿੰਨੀ ਆਪਣਾ ਆਪਾਂ ਨੂੰ ਨੀ ਪਤਾ ਵੀ ਆਪਾਂ ਉਹਨਾਂ ਦੇ ਬਾਰੇ ਕੋਈ ਨਹੀਂ ਕਹਿੰਦਾ, ਆਪਣਾ ਉਹਨਾਂ ਨਾਲ ਕੋਈ ਮੇਲ ਨਾਲ ਹੈ ਨੀ ਗਾ, ਆਪਣਾ ਉਹਨਾਂ ਕੋਈ ਵਾਹ ਨਹੀਂ ਪਿਆ ਉਹਨਾਂ ਨਾਲ ਕਦੇ, ਆਪਾਂ ਕਿਹੜਾ ਜਾਣਦੇ ਕੌਣ ਆ ਕੌਣ ਨਹੀਂ।
ਹੂੰ ਜੀ ਠੀਕ ਆ ਲਵਪ੍ਰੀਤ, ਸ਼ੁਕਰੀਆ ਤੁਸੀਂ ਆਪਣਾ ਪੱਖ ਸਾਡੇ ਤੱਕ ਰੱਖਿਆ ਤੇ ਅਸੀਂ ਵੀ ਤੁਹਾਡਾ ਪੱਖ ਜਿਹੜਾ ਲੋਕਾਂ ਤੱਕ ਜ਼ਰੂਰ ਰੱਖ ਰਹੇ ਹਾਂ।
Thank you so much. ਪੱਖ ਜ਼ਰੂਰ ਰੱਖ ਦਿਓ, ਪੱਖ ਇਹ ਜ਼ਰੂਰ ਰੱਖਿਓ ਕਿ ਮਤਲਬ ਕਿ ਬਜ਼ੁਰਗ ਮਾਂ ਪਿਓ, ਇਸ ਬਜ਼ੁਰਗ ਮਾਂ ਪਿਓ ਨੇ ਆਪਣੇ ਇੱਕ ਗੁਰਸਿੱਖ ਪੁੱਤ ਦੇ ਉੱਪਰ ਵੀ ਬੀੜੀਆਂ ਸਿਗਰਟਾਂ ਤੰਬਾਕੂ ਵਾਲੇ ਬੰਦਿਆਂ ਤੋਂ ਕਟਾਇਆ। ਮਰਡਰ ਹੋਣਾ ਸੀ ਮੇਰਾ ਰਾਤ ਨੂੰ।
ਹੂੰ
ਮੈਂ ਜਦੋਂ ਮਾਮਾ ਕੁੱਟਿਆ ਨਾ ਜਾ ਕੇ, ਮਾਮੇ ਨਾਲ ਇੱਕ ਹੋਰ ਬੰਦਾ ਸੀਗਾ, ਉਹਨੂੰ ਫੜ ਲਿਆ ਮੈਂ। ਮੈਂ ਉਹਨੂੰ ਪੁੱਛਿਆ ਵੀ ਹਾਂ ਵੀ ਕੀ ਕਰਨਾ ਹੈ, ਉਹ ਕਹਿੰਦਾ ਵੀ ਤੇਰਾ ਕਤਲ ਕਰਨਾ ਹੈ ਸੀ, ਵੀ ਤੇਰੇ ਮਾਂ ਪਿਓ ਆ, ਸਾਡਾ ਕੋਈ ਕਸੂਰ ਨਹੀਂ।
ਹੂੰ
ਉਹਦੇ ਨਾਲ ਉਹਨਾਂ ਨੇ ਉਹਦੇ ਨੇ ਸੱਟਾਂ ਮਾਰੀਆਂ। ਮਾਮਾ ਮੇਨ ਮਾਮਾ ਹੀ ਸੀਗਾ ਪਹਿਲਾਂ, ਮਾਮੇ ਮਾਮੇ ਦਾ ਥੋੜ੍ਹਾ ਜਿਹਾ ਸਰਵਿਸ ਕੀਤੀ ਮਾਮੇ ਦੀ, ਫਿਰ ਦੂ ਉਹ ਫੜਿਆ ਦੂਜਾ ਜਿਹੜਾ ਮਾਮੇ ਦੇ ਨਾਲ ਆਇਆ ਸੀਗਾ, ਉਹ ਕਹਿੰਦਾ ਵੀ ਤੇਰਾ ਹੀ ਕਤਲ ਕਰਨਾ ਸੀਗਾ, ਵੀ ਤੇਰੇ ਮਾਂ ਪਿਓ ਨਾਲ ਕਿ ਮੁੰਡਾ ਮਾਰ ਦੋ, ਅੱਜ ਆਇਆ ਘਰੇ ਤੇ ਇਹ ਕਿਉਂਕਿ ਮੈਂ ਪ੍ਰਸ਼ਾਦਾ ਇਹਨਾਂ ਕੋਲੋਂ ਨਹੀਂ ਛਕਦਾ ਸੀਗਾ, ਰੋਟੀ ਮੈਂ ਆਪਦੀ ਅੱਡ ਬਣਾਉਂਦਾ ਸੀ, ਮੈਂ ਇਹਨਾਂ ਕੋਲ ਆਪਦੇ ਇਹਨਾਂ ਇਹਨਾਂ ਦੇ ਹੱਥਾਂ ਦੀ ਰੋਟੀ ਰੋਟੀ ਨਹੀਂ ਖਾਂਦਾ ਸੀ, ਕਿਉਂਕਿ ਨਸ਼ਾ ਵਗੈਰਾ ਕਰਦੇ ਮੈਂ ਆਪਾਂ ਪਹਿਰਾ ਵਧੀਆ ਰੱਖੀਦਾ ਆਪਦਾ।
ਹੂੰ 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 ਹੂੰ
ਤੇ ਇਸ ਗੱਲੋਂ ਇਹਨਾਂ ਨੇ ਜਿਹੜਾ ਧੱਕਾ ਕੀਤਾ, ਮਤਲਬ ਮੈਂ ਆਪਦਾ ਬਦਲਾ ਲਿਆ। ਤੇ ਕੇਸਾਂ ਨਾਲ ਕੋਈ ਕੰਪਰੋਮਾਈਜ਼ ਨਹੀਂ, ਕਿਸੇ ਨਾਲ ਕੋਈ ਕੰਪਰੋਮਾਈਜ਼ ਨਹੀਂ ਕੇਸਾਂ ਨਾਲ। ਕੇਸਾਂ ਦੀ ਬੇਅਦਬੀ ਹੋਈ ਸੀ, ਮੇਰੇ ਮੇਰੇ ਕੇਸ ਪੱਟੇ ਆ।
ਹਾਂ
ਜੇ ਮੈਂ ਸਹੁੰ ਖਾਧੀ ਸੀਗੀ ਗੁਰੂ ਗ੍ਰੰਥ ਸਾਹਿਬ ਅੱਗੇ ਕਿ ਆਹ ਜਿਹੜੇ ਮੇਰੇ ਕੇਸ ਪੱਟੇ, ਜਾਂ ਤਾਂ ਇਨਸਾਫ ਆਪਣੇ ਵੀ ਪ੍ਰਸ਼ਾਸਨ ਦੇ ਦੇਵੇ, ਨਹੀਂ ਤਾਂ ਮਹਾਰਾਜ ਤੂੰ ਦਵਾ ਦੇ।
ਹੂੰ
ਬਸ ਠੀਕ ਹੈ, ਜਿਵੇਂ ਮਹਾਰਾਜ ਨੇ ਮਨਜ਼ੂਰ ਆ, ਭਾਣੇ ਦੇ ਵਿੱਚ ਜਿਵੇਂ ਵੀ ਹੈ ਸਭ ਕੁਛ ਠੀਕ ਹੈ। ਫਿਰ ਕੇਸਾਂ ਇੱਕ ਸਾਲ ਤਿੰਨ ਮਹੀਨੇ ਬਾਅਦ ਕੇਸਾਂ ਦਾ ਸੰਸਕਾਰ ਕੀਤਾ, ਉਹਨਾਂ ਕੇਸਾਂ ਜਿਹੜੇ ਮੇਰੇ ਮਾਂ ਪਿਓ ਨੇ ਆਪਦੇ ਹੱਥੀਂ ਪੱਟੇ, ਮੇਰੇ ਦਾੜੇ ਦੇ ਵੀ ਤੇ ਕੇਸਾਂ ਦੇ ਵੀ।
ਅੱਜ ਫਿਰ ਤੁਸੀਂ ਕਹਿੰਦੇ ਹੋ ਤੁਹਾਨੂੰ ਇਨਸਾਫ ਮਿਲ ਗਿਆ ਉਸ ਚੀਜ਼ ਦਾ?
ਵੀ
ਤੁਸੀਂ ਇਨਸਾਫ ਆਪ ਲੈ ਲਿਆ ਫਿਰ?
ਬਈ ਇਹ ਇਹ ਤਾਂ ਨਹੀਂ, ਇਹ ਤਾਂ ਇਨਸਾਫ ਤਾਂ ਨਹੀਂ ਇਹਨੂੰ ਕੁਝ ਕਹਿ ਸਕਦੇ ਵੀ ਆਪਣਾ ਇਨਸਾਫ ਹੈ। ਇਨਸਾਫ ਤਾਂ ਪਰਮਾਤਮਾ ਹੀ ਕਰਦਾ ਹੁੰਦਾ, ਪਰਮਾਤਮਾ ਹੀ ਕਰਦਾ ਹੁੰਦਾ ਇਨਸਾਫ। ਆਪਾਂ ਬੰਦੇ ਦੇ ਵਾਸਤੇ ਇਨਸਾਫ ਲੈਣ ਦੀ ਗੱਲ ਭਾਵੇਂ ਨਹੀਂ। ਮੈਂ ਤਾਂ ਘਰੇ ਆਪਦਾ ਸਿਰਫ ਹੱਕ ਲੈਣ ਗਿਆ ਕਿ ਮੇਰੇ ਨਾਲ ਵਰਤੋ, ਮੈਨੂੰ ਬਾਈਕ ਦਿਓ, ਮੈਨੂੰ ਬਾਈਕ ਚਾਹੀਦੀ ਆ।
ਹੂੰ
ਇਹਨੇ ਬਾਈਕ ਆਪ ਛੱਡ ਕੇ, ਵੀਡੀਓ ਦੇਖੋ, ਬਾਈਕ ਇਹਨੇ ਸਿੱਟੀ ਆਪ ਵੀ ਹਾਂ ਨਹੀਂ ਲਿਜਾਣਾ, ਬੁਲਟ ਬੁਲਟ ਨੂੰ ਉਹਨੇ ਲੱਤ ਮਾਰ ਕੇ ਸਿੱਟਿਆ।
ਹੂੰ
ਆਹੀਂ ਚੱਕੀ ਆ, ਮਿਰਚਾਂ ਪਾਉਂਦਾ ਅੱਖਾਂ 'ਚ, ਫੇਰ ਮਾਰੀਆਂ ਮੈਂ ਦੋ, ਇਹ ਮਿਰਚਾਂ ਪਾ ਕੇ ਜੇ ਅੱਖਾਂ ਸਾੜੂਗਾ।
ਹੂੰ
ਉਹਨੂੰ ਐਂ ਨਾ ਕੋਈ ਕੋਈ ਇਹਨਾਂ ਦੇ ਬਾਹਲੇ ਸੱਟਾਂ ਸੁੱਟਾਂ ਨਹੀਂ ਐ, ਮਾੜੀਆਂ ਮੋਟੀਆਂ ਹੀ ਐਵੇਂ ਮਾੜਾ ਮੋਟਾ ਜਿਹਾ ਜਿੰਨੇ ਕੁ ਲੜਦੇ ਹੁੰਦੇ।
ਜੀ।
ਮੈਂ ਜੀ ਨਹੀਂ ਕਰਦਾ ਇਹਨਾਂ ਨੂੰ ਮਾਰਨ ਨੂੰ।
ਵੀਰੇ, ਅੱਜ ਇੱਕ ਵੀਡੀਓ ਵਾਇਰਲ ਹੋ ਰਿਹਾ ਤੁਹਾਡੇ ਮਾਤਾ ਪਿਤਾ ਤੇ ਤੁਹਾਡਾ,
ਹਾਂਜੀ ਹਾਂਜੀ ਵੀਰੇ।
ਕੀ ਮਸਲਾ ਕੀ ਹੈ ਜੀ? ਤੁਸੀਂ ਇਸ ਤਰੀਕੇ ਦੇ ਨਾਲ ਆਪਣੇ ਮਾਤਾ ਪਿਤਾ ਨੂੰ ਕਿਉਂ ਕੁੱਟ ਰਹੇ ਸੀਗੇ?
ਉਹ ਬਈ ਚਾਰ ਸਾਲ ਹੋ ਗਏ ਸਾਡਾ ਕਲੇਸ਼ ਚੱਲਦੇ ਨੂੰ, ਘਰ ਦਾ ਘਰ ਦਾ ਕਲੇਸ਼ ਸੀਗਾ ਮੇਰੇ ਘਰ ਘਰ ਦੀਆਂ ਗੱਲਾਂ ਨੂੰ ਲੈ ਕੇ, ਤੇ ਜਿਹੜਾ ਸੁਲਝ ਨਹੀਂ ਰਿਹਾ ਸੀ ਕਿਸੇ ਵੀ ਨਾ ਰਿਸ਼ਤੇਦਾਰ ਤੋਂ, ਨਾ ਹੀ ਪੁਲਿਸ ਪਾਰਟੀ ਤੋਂ, ਨਾ ਹੀ ਆਪਣੇ ਪੰਚਾਇਤਾਂ ਤੋਂ, ਵੀ ਕੋਈ ਉਸ ਉਸ ਨੂੰ ਸਮਝ ਨਹੀਂ ਪਾ ਰਿਹਾ ਸੀ ਵੀ ਅਸਲ 'ਚ ਰੌਲਾ ਕੀ ਹੈ ਤੇ ਇਹਦਾ ਹੱਲ ਕੀ ਕੱਢਿਆ ਜਾਵੇ।
ਅੱਛਾ।
ਕਿਉਂਕਿ ਨੋਰਮਲੀ ਤੌਰ ਤੇ ਹੁੰਦਾ ਕਿ ਸਾਰਾ ਕੁਝ ਵੀ ਜਿਹੜਾ ਆਪਣਾ ਵੀ ਮਾਂ ਬੱਚਿਆਂ ਨੂੰ ਗਲਤ ਠਹਿਰਾਇਆ ਜਾ ਸਕਦਾ, ਵੀ ਮਾਂ ਪਿਓ ਬਹੁਤ ਸਹੀ ਹੋ ਸਕਦੇ ਆ, ਪਰ ਇਦਾਂ ਦਾ ਕੁਝ ਨਹੀਂ ਹੈਗਾ। ਜਦੋਂ ਜਦੋਂ ਪਿੰਡ 'ਚ ਪੁੱਛੋਗੇ ਜਾਂ ਜਦੋਂ ਗੱਲਾਂ ਦੀਆਂ ਤਹਿਆਂ ਤੱਕ ਜਾਓਗੇ ਤਾਂ ਪਤਾ ਲੱਗਦਾ ਕਿ ਯਾਰ ਮਾਂ ਪਿਓ ਗਲਤ ਆ, ਉਹ ਨਸ਼ੇ ਕਰਦੇ ਆ। ਮੈਂ ਰੋਕਦਾ ਸੀ, ਮੇਰਾ ਮਾਮਾ ਮੇਰੇ ਘਰ ਨੂੰ ਖਰਾਬ ਕਰਦਾ ਸੀ, ਮੇਰੇ ਘਰ ਤੋਂ।